ਇੱਕ ਕਮੈਂਟ ਹੋਰ ਆਇਆ ਸੀਗਾ ਕਿ ਬਾਈ ਕੈਲਸ਼ੀਅਮ ਤੇ ਮਲਟੀਵਿਟਾਮਿਨ ਕਿਹੜਾ ਸ਼ੁਰੂ ਕਰੀਏ। ਬਾਈ ਮੈਂ ਪਹਿਲਾਂ ਵੀ ਦੱਸਿਆ ਹੋਇਆ ਹਨਾ, ਘਰ ਦੀ ਗੇਮ ਦੱਸਦੇ ਆ ਉਹ ਬਾਈ, ਮਤਲਬ ਕਿ ਕਿੰਨੀ ਕੁ ਤੁਸੀਂ ਦੱਸੀ ਕਿੰਨੀ। ਬਾਈ ਹਜੇ ਤਾਂ ਮੈਂ ਮਤਲਬ ਖੋਲਿਆ ਹੀ ਨਹੀਂ ਕੰਮ, ਹਜੇ ਤਾਂ ਤੁਹਾਨੂੰ ਇੱਕ ਮਤਲਬ ਐਗਜ਼ਾਮਪਲ ਹੀ ਦਿੱਤੀ ਵੀ ਐਦਾਂ ਐਦਾਂ ਆਪਾਂ ਕਰਨਾ ਆ। ਡਿੱਗ ਵੀ ਗਿਆ ਤੇ ਕੋਈ ਨੁਕਸਾਨ ਨਹੀਂ ਹੋਊਗਾ, ਬਹਿ ਜਾਊਗਾ ਉੱਡ ਕੇ ਹਨਾ। ਛਤਰੀ ਉੱਚੀ ਕਰਨੀ ਸ਼ੁਰੂ ਕਰ ਦਿਓ, ਆਪੇ ਬਾਈ ਉੱਡਣ ਨਾ ਉੱਡਣ ਤੁਸੀਂ ਨਹੀਂ ਛੇੜਨਾ, ਠੀਕ ਆ। ਮੈਂ ਕਿਹਾ ਬਾਈ ਪਹਿਲੀ ਵਾਰੀ ਬੱਚਾ ਉੱਡੂ, ਪਹਿਲੀ ਵਾਰੀ ਤੁਹਾਡੀ ਟਾਂਗੀ ਤੇ ਚੜੂਗਾ। ਜੇ ਰਾਣੀ ਖੇਤ ਦੀ ਜਿਹੜੀ ਦਵਾਈ ਆ ਲਾਉਣੀ ਕਿੱਦਾਂ ਬਾਈ, ਉਹ ਟੀਕਾ ਲਿਆਓ, ਠੀਕ ਆ। ਇੱਕ ਛੋਟਾ ਜਿਹਾ ਟੀਕਾ ਹੁੰਦਾ, ਉਹਦੇ ਵਿੱਚ ਮਿਕਸ ਕਰ ਲਓ, ਜਿਹੜਾ ਉਹਨਾਂ ਪਾਣੀ ਦੀ ਬੋਤਲ ਵੱਡੀ ਦਿੱਤੀ ਹੁੰਦੀ ਹੈ ਨਾ, ਛੋਟੀ ਪੈਕਿੰਗ ਮਿਲ ਜੇ ਛੋਟੀ ਲਿਆਇਓ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ। ਤੇ ਕੱਲ ਵਾਲੀ ਵੀਡੀਓ ਜਿਹੜੇ ਕਮੈਂਟ ਆਏ ਉਹਨਾਂ ਦਾ ਜਵਾਬ ਦੇਵਾਂਗੇ ਥੋੜੀ ਦੇਰ ਬਾਅਦ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਣਾ ਵੀ ਆਪਾਂ ਜਿਹੜਾ ਵੀਰਕੋਨ ਐਸ ਤੇ ਪੋਟਾਸੀਅਮ ਪਾ ਕੇ ਸਪਰੇਅ ਕਰਦੇ ਆ ਹਨਾ ਬਾਈ, ਉਹ ਉੱਪਰ ਆਪਣਾ ਦਵਾਈਆਂ ਦਵੂਈਆਂ ਦਾ ਹਨਾ ਜਿਹੜਾ ਡੱਬਾ ਲੱਗਾ ਹੋਇਆ, ਉਹਦੇ 'ਚ ਨਾ ਕੀੜੀਆਂ ਕੀੜੀਆਂ ਉੱਤੇ ਸ਼ਹਿਦ ਪਿਆ ਤੇ ਕੀੜੀਆਂ ਚੜ੍ਹਦੀਆਂ ਸੀ। ਉਹ ਮੈਂ ਦੇਖ ਲਾ ਸਾਰੇ ਦੇਖ ਲਓ, ਸਾਰੇ ਆਲੇ ਦੁਆਲੇ ਨਾ ਮੈਂ ਸਪਰੇਅ ਕੀਤੀ, ਉਹਦੀ ਪਈ ਸੀਗੀ ਉੱਦਾਂ ਹੀ ਘੁਲੀ ਹੋਈ ਹਨਾ ਬਾਈ, ਉਹ ਸਾਰੀਆਂ ਕੀੜੀਆਂ ਜਮਾਂ ਹੀ ਮਰ ਗਈਆਂ। ਜਿੱਦਣ ਦਾ ਬਾਈ ਆਪਾਂ ਕਰਦੇ ਆ ਨਾ ਖੁੱਡਿਆਂ 'ਚ, ਨਾ ਮੱਖੀ ਮੱਛਰ ਬਾਈ ਦੇਖਣ ਦਾ ਨਾਮੋ ਨਿਸ਼ਾਨੀ ਹੈ ਨਹੀਂ, ਬਿਲਕੁਲ ਖਤਮ ਆ, ਕੋਈ ਮੱਛਰ ਮੱਖੀ ਕੁਛ ਨਹੀਂ, ਐਨ ਸਾਫ ਸੁਥਰੇ ਰਹਿੰਦੇ ਖੁੱਡੇ। ਇਹ ਬਾਈ ਲਿਆ ਕੇ ਰੱਖੋ, ਫੋੜੇ ਫਿੰਸੜੀਆਂ ਤੋਂ ਕੰਮ ਕਰੂਗਾ, ਕਿਉਂਕਿ ਮੱਛਰ ਮੁੱਛਰ ਨਹੀਂ ਆਉਣ ਦਿੰਦਾ, ਠੀਕ ਆ। ਤੇ ਮੱਛਰ ਮੁੱਛਰ ਲੜੂਗਾ ਜਾਂ ਫਿਰ ਗਰਮੀ ਗੁਰਮੀ ਪੈਣ ਤੋਂ ਵੀ, ਉਹ ਵੀ ਇਨਫੈਕਸ਼ਨ ਦੇ ਨਾਲ ਹੀ ਹਨਾ, ਮੱਛਰ ਜੇ ਲੜਦਾ ਵੀ ਆ ਇਨਫੈਕਸ਼ਨ ਹੁੰਦੀ ਆ ਜਾਂ ਗਰਮੀ ਹਨਾ, ਬਾਹਲੀਆਂ ਗਰਮ ਚੀਜ਼ਾਂ ਪਾਈਆਂ ਹੁੰਦੀਆਂ ਤਾਂ ਹੀ ਨਿਕਲਦੇ ਆ ਬਾਈ ਦਾਣੇ ਦੂਣੇ। ਤੇ ਉਹਨਾਂ ਨਾਲੋਂ ਬੈਸਟ ਆ ਬਾਈ ਆ ਸਪਰੇਆਂ ਕਰਿਆ ਕਰੋ ਖੁੱਡਿਆਂ ਦੇ ਵਿੱਚ ਦੂਜੇ ਤੀਜੇ ਦਿਨ, ਠੀਕ ਆ। ਮੱਖੀ ਮੱਛਰ ਮੁੱਛਰ ਇਦਾਂ ਦੀਆਂ ਚੀਜ਼ਾਂ ਜਿਹੜੇ ਕਬੂਤਰਾਂ ਦੇ ਮੱਖੀਆਂ ਪੈ ਜਾਂਦੀਆਂ ਬਾਈ ਕਬੂਤਰਾਂ ਦੇ ਵਿੱਚ ਵੀ ਹਨਾ, ਉਹ ਵੀ ਮਰ ਜਾਂਦੀਆਂ ਇਹਦੇ ਨਾਲ, ਉਹ ਵੀ ਕੋਈ ਮੱਖੀ ਮੁੱਖੀ ਨਹੀਂ ਬਾਈ, ਚਿੱਟੇ Kabutar ਹੋ ਗਏ ਜਿੱਦਣ ਦੀਆਂ ਆਪਾਂ ਕਰਦੇ ਆ ਨਾ। ਆ ਮੀਆਂ ਮੂੰਹ ਨਾਲ ਲਿਬੜੇ ਵੀ ਸੀ, ਆ ਮੋਤੀਆਂ ਵਾਂਗੂ ਚਮਕਦੇ ਆ ਹੁਣ Kabutar. ਤੇ ਤੁਹਾਨੂੰ ਮੈਂ ਸ਼ੌਂਕ ਵੀ ਕਰਾਉਣਾ, ਠੀਕ ਆ। ਬਾਬੇ ਆ ਗਏ ਖੁੱਡੇ 'ਚ, ਆਹ ਚੈੱਕ ਕਰੋ ਯਾਰ Kabutar ਹੁਣ। ਜਿੱਦਣ ਦੇ ਆਪਾਂ ਬਾਈ ਸਪਰੇਅ ਸ਼ੁਰੂ ਕਰਦੇ ਆ, ਜੂਆਂ ਜਾਵਾਂ ਵੀ ਬਾਈ 80% ਤਾਂ ਜੂਆਂ ਵੀ ਮਰ ਗਈਆਂ, ਠੀਕ ਆ। ਆਹ ਚੈੱਕ ਕਰੋ, ਠੀਕ ਆ। ਬਾਕੀ Kabutar ਤੁਹਾਨੂੰ ਚਮਕਦੇ ਦਿਖਣਗੇ ਐਨ। ਇਹੀ Kabutar ਤੁਸੀਂ ਦੋ ਚਾਰ ਵੀਡੀਓ ਪਿੱਛੇ ਦੇਖ ਲਿਓ, ਗੰਦੇ ਹੋਏ ਪਏ ਸੀ Kabutar ਹਨਾ। ਆ ਸਪਰੇਆਂ ਰਾਹੀਂ ਮੈਂ ਨਵਾਉਣਾ ਬਸ। ਆਹ ਦੇਖ ਲਓ Kabutar ਸਾਰੇ ਬਾਈ ਐ ਮੋਤੀਆਂ ਵਾਂਗੂ ਚਮਕਦੇ ਹੁਣ, ਕੋਈ ਦਾਗ ਤੱਕ ਵੀ ਨਹੀਂ ਹੈਗਾ ਗੰਦੇ ਦਾ। ਬਸ ਇਸੇ ਸਪਰੇਅ ਸਪਰੂ ਹੀ ਉੱਪਰ ਕਰੀਦੀ ਹੈ ਨਾ। ਤੇ ਹੁਣ ਨਵਾਉਣੇ ਵੀ ਸ਼ੁਰੂ ਕਰਨੇ ਆ। ਤੇ ਕੱਲ ਨੂੰ ਮੁੰਡੇ ਕਾਲੂ ਨੇ ਆਉਣਾ ਫੇਰ ਇੱਕ ਵਾਰੀ ਨਾ, ਉਹਨੂੰ ਮੈਂ ਫੋਨ ਕੀਤਾ ਸੀਗਾ ਤੇ ਇੱਕ ਵਾਰੀ ਮੈਂ ਫੇਰ ਕਰ ਦਿੰਦਾ ਅੱਜ ਫੋਨ, ਤੇ ਵੀ ਆ ਜੀ ਹਨਾ।
ਤੇ ਜੇ ਉਹ ਆ ਗਿਆ ਤੇ ਕੱਲ੍ਹ ਨੂੰ ਬਾਈ ਸਾਰੇ ਖੁੱਡਿਆਂ ਦੇ ਵਿੱਚ ਮਿੱਟੀ ਮੁੱਟੀ ਪਾਉਣੀ। ਆਪਾਂ ਘਾਹ ਬੀਜਿਆ ਗਾਰਡਨ ਦੇ ਵਿੱਚ, ਉਹ ਵੀ ਪੱਟ ਦੇਣਾ, ਠੀਕ ਆ। ਪੱਟ ਕੇ ਬਾਈ ਉੱਥੇ ਬਹਿੰਦਾ ਬੂੰਦਾ ਹੈ ਨਹੀਂ, ਸੇਂਕ ਦਾ ਹੀ ਘਰ ਆ। ਉਹ ਪੱਟ ਕੇ ਤੇ ਸਬਜ਼ੀ ਲਾਉਂਦੇ ਆ ਘਰ ਵਾਸਤੇ, ਹਨਾ। ਤੇ ਉਹ ਵੀ ਵਲੌਗ ਬਣਾਵਾਂਗੇ ਵਿੱਚ ਹੀ, ਜੇ ਅੱਜ ਸ਼ਾਮ ਦਾ ਕੀਤਾ ਤੇ ਉਹ ਵਿੱਚੇ ਆਊ ਜਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ, ਹਨਾ। ਉਹ ਸਾਰਾ ਹੀ ਪੱਟ ਕੇ ਜਾਂ ਉੱਥੇ ਮਿੱਟੀ ਹੋਰ ਪਵਾਵਾਂਗੇ। ਉਹ ਥੋੜ੍ਹਾ ਇੰਨਾ ਨਾ ਨੀਵਾਂ ਆ ਪੱਥਰ ਤੋਂ, ਮਤਲਬ ਜਿਹੜਾ ਗਾਰਡਨ ਆ ਉੱਥੇ ਪਾਣੀ ਬਹੁਤ ਖੜਦਾ ਤੇ ਬੂਟੇ ਵੀ ਆਪਣੇ ਦੋ ਤਿੰਨ ਸੁੱਕ ਗਏ। ਜਿਹੜਾ ਮੈਂ ਤੁਹਾਨੂੰ ਪਿਛਲੀ ਵੀਡੀਓ ਨਿੰਬੂ ਦਿਖਾਇਆ ਸੀ, ਬਹੁਤ ਲੱਗਾ ਹੋਇਆ, ਇੱਕ ਸੰਤਰੇ ਸੀ ਬਾਈ, ਉਹ ਸੰਤਰਿਆਂ ਦਾ ਬੂਟਾ ਵੀ ਸੁੱਕ ਗਿਆ ਤੇ ਨਿੰਬੂ ਦਾ ਵੀ। ਪਾਣੀ ਖੜਨਾ, ਪਾਣੀ ਬਹੁਤ ਖੜਦਾ ਹਨਾ, ਤੇ ਜਦੋਂ ਗਿੱਲਾ ਹੁੰਦਾ ਆ ਤੇ ਉਦੋਂ ਬਾਈ ਸੇਕ ਵੀ ਬਾਹਲੀ ਲੱਗ ਜਾਂਦੀ, ਠੀਕ ਆ। ਅੱਧਾ ਕੁ ਤਾਂ ਬਾਈ ਉੱਦਾਂ ਹੀ ਗਲ ਜਾਂਦਾ ਪਾਣੀ ਨਾਲ, ਤੇ ਪਾਣੀ ਆਏ ਵੀ ਬਹੁਤ, ਮੀਂਹ ਮੂੰਹ ਪਏ ਬਹੁਤ ਹਨਾ, ਉਹਦੇ ਕਰਕੇ ਬੂਟੇ ਸੁੱਕ ਗਏ। ਤੇ ਉਹ ਆਪਾਂ ਗੁੱਡਾਂਗੇ ਅੱਜ, ਸਬਜ਼ੀਆਂ ਸੁਬਜ਼ੀਆਂ ਲਾਵਾਂਗੇ ਇੱਕ ਦੋ ਦਿਨ ਤੱਕ ਰੋਕ ਕੇ। ਉਹ ਘਰ ਦੇ ਕਹੀ ਜਾਂਦੇ ਹਜੇ, ਕਹਿੰਦੇ ਵੀ ਰੋਕ ਲਾ ਹਜੇ 10 ਕੁ ਦਿਨ ਰੋਕ ਕੇ ਲਾਇਓ, ਤੇ ਨਹੀਂ ਤਾਂ ਮੈਂ ਹੁਣ ਲਾ ਦੇਣੀ ਸੀ। ਦੇਖਦੇ ਅੱਜ ਗੁੱਡਾਂ ਕੱਢਾਂਗੇ ਤੇ ਸਹੀ, ਮਿੱਟੀ ਮੁੱਟੀ ਪਾਉਂਦੇ ਆ ਉੱਥੇ ਹਨਾ, ਟਰਾਲੀ ਖੰਡ ਤੇ ਸਭ ਜਿਹੜੀ ਸਬਜ਼ੀ ਵਾਲੀ ਮਿੱਟੀ ਹੁੰਦੀ ਆ ਹਨਾ, ਰੇਤਲੀ ਜਿਹੀ ਲਾਲ ਰੰਗ ਦੀ, ਉਹ ਮੰਗਾਉਂਦੇ ਆ ਕਦੋਂ। ਤੇ ਆਇਓ ਬਾਬਿਓ ਕਰੀਏ ਵੀਡੀਓ ਸ਼ੁਰੂ। ਦਾਣਾ ਦੂਣਾ ਮੈਂ ਕੱਲ੍ਹ ਦਾ ਹੀ ਧੋਤਾ, ਠੀਕ ਆ। ਪਹਿਲਾਂ ਤੁਸੀਂ ਦੇਖਿਆ ਹੀ ਹੋਣਾ, ਪਹਿਲਾਂ ਧੋ ਕੇ ਮੈਂ ਸੁਕਾ ਲਿਆ ਸੀਗਾ, ਠੰਡਾ ਕਰ ਲਿਆ ਸੀ ਅੰਦਰ। ਬਾਅਦ 'ਚੋਂ ਫੇਰ ਆਪਾਂ ਬਾਅਦ 'ਚ ਜਿਹੜੀ ਸ਼ਾਮਾਂ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾ ਵੀ ਦਿੱਤਾ ਸੀ ਨਾ, ਧੋ ਕੇ ਦੁਬਾਰਾ ਫੇਰ ਸੁਕਾ ਲਿਆ ਸੀ ਆਪਾਂ। ਤੇ ਉਹ ਕੱਲ੍ਹ ਦਾ ਹੁਣ ਛਾਵੇਂ ਪਿਆ, ਉਹ ਠੰਡਾ ਹੋ ਗਿਆ ਹੋਣਾ ਦਾਣਾ ਹਨਾ, ਤੇ ਉਹ ਵੀ ਪਾਵਾਂਗੇ। ਤੇ ਬਾਈ 80% 90% ਤਾਂ ਜਿਹੜੇ ਪਾਣੀ ਵਾਲੀਆਂ ਬਿੱਠਾਂ ਮਾਰਦੇ ਸੀ ਉਹ ਬਾਈ ਬੰਦ ਹੋ ਗਏ Kabootar ਹਨਾ। ਤੇ ਜਿਹੜੇ ਉਧਰ ਜੋੜਿਆਂ ਵਾਲਾ ਉਧਰ ਇੱਕ ਦੋ ਮਾਦੀਆਂ ਬੜਲੇ ਵਾਲੀ ਮੈਨੂੰ ਅੱਜ ਵੀ ਸ਼ੱਕ ਪਿਆ ਨਾ, ਪਾਣੀ ਵਾਲੀਆਂ ਬਿੱਠਾਂ ਮਾਰਦੀ। ਉਹ ਮੈਂ ਹੁਣ ਦਵਾਈ ਬਣਾ ਕੇ ਹਟਿਆ ਤੇ ਉਹ ਤੁਹਾਨੂੰ ਦਵਾਈ ਵੀ ਦੱਸਦਾ ਕਿਹੜੀ ਦਵਾਈ ਆ। ਤੇ ਜੇ ਸਿਰ ਤੋਂ ਪਾਣੀ ਲੰਘ ਜੇ ਨਹੀਂ ਹਟਦੇ ਹਨਾ, ਸਭ ਕੁਝ ਦੇ ਕੇ ਦੇਖ ਲਿਆ, ਫੇਰ ਐਂਡ ਤੇ ਬਾਈ ਇਹੀ ਦਵਾਈ ਯੂਜ਼ ਕਰੀਦੀ ਆਪਾਂ। ਤੇ ਉਹ ਮੈਂ ਤੁਹਾਨੂੰ ਟੈਬਲੇਟਾਂ ਦਿਖਾਉਣਾ ਇੱਕ ਮਿੰਟ। ਆਹ ਹੈਗੀ ਆ ਇਨਫੈਕਸ਼ਨ ਤੋਂ, ਠੀਕ ਹੈ, ਕਲੀਅਰ ਹੀ ਆਉਂਦੀ ਹੋਣੀ, ਦੇਖ ਲਓ। ਤੇ ਇਹ ਇਨਫੈਕਸ਼ਨ ਤੋਂ ਆ ਬਾਈ, ਇੱਕ ਇੱਕ ਗੋਲੀ ਲਈ ਤੇ ਇੱਕ ਬਾਈ ਆਹ ਆ ਗਈ, ਠੀਕ ਆ। ਇਹ ਨਾਲ ਨਾ ਕਬਜ਼ ਨਹੀਂ ਹੁੰਦੀ, ਇਹਨੇ ਇਨਫੈਕਸ਼ਨ ਫੂਈ ਚੱਕ ਕੇ ਉਦਾਂ ਸੈੱਟ ਸੁੱਟ ਜਾ ਕਰਨਾ ਹਨਾ। ਇੱਕ ਹੁੰਦਾ ਵੀ ਕਬਜ਼ ਕੁਬਜ਼ ਦਾ ਡਰ, ਐਦਾਂ ਦਾ ਕੋਈ ਸੀਨ ਨਹੀਂ ਹਨਾ। ਨਾ ਇਹ ਬਿੱਠ ਰੋਕਦਾ, ਗੈਸ ਗੂਸ ਤੋਂ ਵੀ ਰੋਕਦਾ, ਗੈਸ ਵੀ ਨਹੀਂ ਬਣਨ ਦਿੰਦੀ ਇਹ। ਤੇ ਕਈ ਵੇਲੇ ਕਬੂਤਰਾਂ ਦੇ ਪੋਟਿਆਂ 'ਚ ਹਵਾ ਭਰ ਜਾਂਦੀ ਹਨਾ। ਆਹ ਵੀ ਗੰਦ ਗੁੰਦ ਚੱਕ ਕੇ ਸਿੱਟਣਾ ਯਾਰ ਬਾਈ, ਟਾਈਮ ਨਹੀਂ ਲੱਗਦਾ। ਮੈਂ ਬਣਾਈਆਂ ਆਟੇ ਦੀਆਂ ਗੋਲੀਆਂ, ਇਹਨਾਂ ਨੂੰ ਛੋਟੀਆਂ ਕਰਨਾ, ਉਹ ਗਿੱਲਾ ਜ਼ਿਆਦਾ ਹੋ ਗਿਆ ਸੀ ਕੰਮ ਤੇ ਮੇਰੇ ਹੱਥਾਂ ਨੂੰ ਜੁੜੀ ਜਾਂਦਾ ਸੀ ਹਨਾ। ਤੇ ਆਹ ਮੈਂ ਇੱਥੇ ਰੱਖ ਗਿਆ ਸੀ ਤੇ ਮੈਂ ਕਿਹਾ ਮਾੜੀ ਜਿਹੀ ਅੱਠ ਰੇ ਤੇ ਇਹਨਾਂ ਨੂੰ ਛੋਟੀਆਂ ਕਰ ਦਿੰਦੇ ਆ ਹੁਣ। ਤੇ ਇਹ ਆਪਾਂ ਇੱਕ ਇੱਕ ਗੋਲੀ ਇਹ ਪਾਈ, ਇੱਕ ਨੋਵਾ ਮੋਕਸ ਦਾ ਜਿਹੜਾ ਰੇਸ਼ੇ ਤੋਂ ਕੈਪਸੂਲ ਹੈ, ਇੱਕ ਉਹ ਪਾਇਆ, ਠੀਕ ਆ। ਆਟੇ 'ਚ ਮਿਕਸ ਕਰ ਲਿਆ। ਇਹ ਗੋਲੀਆਂ ਹੁਣ ਇਹਨਾਂ ਨੂੰ ਆਪਾਂ ਦੇਣੀਆਂ ਆ ਤੇ ਮੇਰੇ ਹਿਸਾਬ ਨਾਲ ਇੱਕ ਗੋਲੀ ਦੇ ਨਾਲ ਹੀ ਫਰਕ ਪੈ ਜਾਣਾ ਆਹ ਵਾਲੀ ਨਾਲ। ਠੀਕ ਆ। ਇਹਨੂੰ ਅੱਧੀ ਕਰਨੀ ਆ, ਮਤਲਬ ਛੋਲਿਆਂ ਦੇ ਦਾਣੇ ਜਿੰਨੀਆਂ ਬਣਾਉਣੀਆਂ, ਵੱਡੀਆਂ ਥੋੜ੍ਹੀਆਂ। ਹੱਥ ਨੂੰ ਜੁੜੀ ਜਾਂਦਾ ਸੀ, ਮੈਂ ਇੱਦਾਂ ਹੀ ਸਿੱਟ ਦਿੱਤਾ ਚੱਕ ਕੇ ਹਨਾ। ਤੇ ਹੁਣ ਆਠਰ ਜੂਗਾ, ਸੁੱਕ ਗਿਆ ਹੁਣ ਬਸ ਇਹਨਾਂ ਦੀਆਂ ਗੋਲੀਆਂ ਬਣਾ ਦੇਣੀਆਂ ਮੈਂ। ਬਾਬਿਓ ਆਹ ਬੜਲੇ ਵਾਲੀ ਕਬੂਤਰੀ ਤੇ ਜਿਹੜੀ ਆਪਣੇ ਡੱਬੇ ਦੀ ਮਾਂ ਜਿਹੜੀ ਵਿੰਗੀ ਹੋਈ ਸੀ ਹਨਾ, ਉਹ ਮੈਂ ਤੁਹਾਨੂੰ ਦਿਖਾਈ ਨਹੀਂ ਸੀ, ਤੇ ਹੁਣ ਉਹ ਸੈੱਟ ਹੋ ਗਈ ਆ। ਹੁਣ ਇਹਨੂੰ ਮੈਂ ਉਧਰ ਦੂਜੇ ਖੁੱਡੇ 'ਚ ਸ਼ਿਫਟ ਕਰਨ ਲੱਗਾ ਉਧਰ, ਤੇ ਉਧਰ ਪਾ ਦਈਏ। ਤੇ ਜਿਹੜੀ ਬੜਲੇ ਵਾਲੀ ਆ, ਇਹ ਪਾਣੀ ਵਾਲੀਆਂ ਬਿੱਠਾਂ ਮਾਰਦੀ ਸੀ। ਇਹਨੂੰ ਹੁਣ ਦਵਾਈ ਜਿਹੜੀ ਆਪਾਂ ਉਦੋਂ ਬਣਾਈ ਨਾ, ਉਹ ਦਵਾਈ ਦਿੱਤੀ ਇਹਨੂੰ ਕਬੂਤਰੀ ਨੂੰ, ਤੇ ਧੁੱਪੇ ਰੱਖੀ ਸੀ, ਹੁਣ ਛੱਡ ਦੇਣਾ ਇਹਨੂੰ ਆਪਾਂ ਜੋੜੇ ਤੇ। ਘੰਟਾ ਡੇਢ ਹੋ ਗਿਆ ਇੱਥੇ ਹੀ। ਤੇ ਆਹ ਕਬੂਤਰੀ ਨੂੰ ਵੀਰਕੋਨ ਨਾਲ ਨਵਾਇਆ ਸੀ ਹਨਾ, ਸਪਰੇਅ ਕੀਤੀ ਸੀ। ਮੈਂ ਕਿਹਾ ਅੱਜ ਉਹ ਦੂਜੇ ਖੁੱਡੇ 'ਚ ਪਾ ਦਿੰਦੇ ਆ, ਇਹ ਸਹੀ ਹੋ ਗਈ ਹੁਣ। ਆ ਚੈੱਕ ਕਰ ਲਓ, ਬਿਲਕੁਲ ਧੌਣ ਮੋੜਦੀ ਸੀ ਇਹਦੀ ਆਹ ਕਬੂਤਰੀ, ਠੀਕ ਆ, ਬਿਲਕੁਲ ਵਿੰਗੀ ਸੀਗੀ।
ਤੇ ਇਹਨੂੰ ਚੱਕ ਕੇ ਉਧਰ ਪਾਈਏ, ਜਿਹੜੀਆਂ ਉਧਰ ਸਹੀ ਹੋਈਆਂ ਨਾ ਵਿੰਗੀਆਂ ਹੋ ਕੇ, ਉਧਰ ਹੀ ਪਾ ਦਿੰਦੇ ਆ। ਹੁਣ ਮੈਂ ਇੱਧਰਲੇ ਖੁੱਡੇ 'ਚ ਨਹੀਂ ਸ਼ਿਫਟ ਕਰਨੀ, ਜਦੋਂ Kabutar ਦੂਜਾ ਵੀ ਸਹੀ ਹੋ ਜਾਊਗਾ, ਠੀਕ ਆ। ਤੇ ਜਿਹੜਾ ਇਹਦੇ ਨਾਲ ਲੱਗਾ ਸੀ ਆ ਇੱਥੇ ਰੱਖਿਆ ਆ, ਮੈਂ ਹੁਣ ਦਾਣੇ ਦੂਣੇ ਪਾ ਕੇ ਨਾ ਹਟਿਆ ਸੀ, ਆਹ ਬੈਠਾ। ਇਹਨੂੰ ਦਾਣੇ ਦੂਣੇ ਮੂਹਰੇ ਰੱਖੇ ਸੀ, ਦਵਾਈ ਪਾ ਕੇ ਪਾਣੀ ਪਾਇਆ ਵੀ ਚੱਲ ਮਾੜਾ ਮੋਟਾ, ਮਤਲਬ 70% ਠੀਕ ਹੋ ਗਿਆ Kabutar, 30% ਹਜੇ ਝੋਲੇ 'ਚ ਆ, ਹੋ ਜਾਊਗਾ ਹੌਲੀ ਹੌਲੀ, ਹਨਾ। ਤੇ ਅੱਜ ਬਹੁਤ ਫਰਕ ਆ ਅੱਗੇ ਨਾਲੋਂ। ਤੇ ਅੱਜ ਤਾਈਓ ਇਹਦੇ ਨਾਲ ਹੀ ਰਹਿੰਦੀ ਸੀ ਕਬੂਤਰੀ ਇੱਥੇ ਹੀ, ਇਹ ਹੋ ਸਹੀ ਗਈ ਬਿਮਾਰੀ, ਪਰ ਹੁਣ ਆ ਜਿਹੜੀ ਧੋਣ ਆਇਆ ਕੰਮ, ਇਹ ਹੌਲੀ ਹੌਲੀ ਸੈੱਟ ਹੋਣੀ ਆ, ਕਮਜ਼ੋਰੀ ਨਾਲ ਆ, ਹੋ ਜੂ ਸੈੱਟ ਜਲਦੀ ਜਲਦੀ। ਇਹਨੂੰ ਕਬੂਤਰੀ ਨੂੰ, ਬੜਲੇ ਵਾਲੀ ਨੂੰ ਇੱਧਰ ਹੀ ਪਾ ਦਈਏ, ਠੀਕ ਆ, ਬੱਚਿਆਂ ਤੇ, ਤੇ ਇਹ ਕਬੂਤਰੀ ਨੂੰ ਚੱਕ ਕੇ ਦੂਜੇ ਖੁੱਡੇ 'ਚ ਪਾ ਦਈਏ। ਤੇ ਆਇਓ ਫਿਰ ਇਹਨਾਂ ਨੂੰ ਜਰਾ ਕੱਢੀਏ ਤੇ ਛੱਡ ਕੇ ਆਈਏ ਉੱਧਰ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਲੋ ਬਾਬਿਓ, ਕਮੈਂਟਾਂ ਦੇ ਜਵਾਬ ਦਈਏ। ਇੱਕ ਬਾਈ ਕਹਿੰਦਾ ਸੀ, ਬਾਈ ਮੈਂ ਵੈਸੇ ਨਾ ਵੀਡੀਓ ਸਾਰੀਆਂ ਪਾਈਆਂ ਹੁੰਦੀਆਂ, ਠੀਕ ਆ, ਤੁਸੀਂ ਪੂਰੀ ਨਹੀਂ ਵੀਡੀਓ ਦੇਖਦੇ ਜਾਂ ਤੁਹਾਡੇ ਤੱਕ ਉਹ ਵੀਡੀਓ ਨਹੀਂ ਪਹੁੰਚਦੀ, ਹਨਾ, ਮੈਨੂੰ ਸਮਝ ਨਹੀਂ ਆਉਂਦਾ, ਹਨਾ। ਕਿ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਆਂਡਿਆਂ ਚੋਂ ਬੱਚੇ ਨਹੀਂ ਨਿਕਲਦੇ। ਬਾਈ ਆਪਾਂ 2-3 ਵੀਡੀਓ ਬਣਾ ਚੁੱਕੇ ਇਸ ਮੁੱਦੇ ਤੇ, ਠੀਕ ਆ। ਜਾਂ ਬੱਚੇ ਤੁਸੀਂ ਕਹਿੰਦੇ ਮਰ ਜਾਂਦੇ ਆ ਜਦੋਂ ਕੱਢਣ ਦਾ ਟਾਈਮ ਹੁੰਦਾ। ਬਾਈ ਜਿਹੜੇ ਆ ਦਿਨ ਆ ਨਾ ਬਰਸਾਤਾਂ ਦੇ ਵਿੱਚ, ਇਹਨਾਂ ਦੇ ਵਿੱਚ ਆਂਡੇ ਦੀ ਜਿਹੜੀ ਛਿੱਲੜ ਮੋਟੀ ਮੋਟੀ ਹੋ ਜਾਂਦੀ, ਸਲਾਬੇ ਨਾਲ ਚੀੜੀ ਹੋ ਜਾਂਦੀ ਆ, ਉਹ ਕੀ ਬੱਚੇ ਕੋਲੋਂ ਤੋੜ ਕੇ ਨਿਕਲ ਨਹੀਂ ਹੁੰਦਾ। ਤੁਸੀਂ ਜਿਸ ਟਾਈਮ ਕਬੂਤਰੀ ਆਂਡੇ ਧਰਦੀ ਆ ਨਾ, ਇਹ ਜਦੋਂ ਦੂਜਾ ਆਂਡਾ ਧਰਤਾ, ਉਦਣ ਦੀ ਤਰੀਕ ਲਿਖ ਲੈਣੀ ਬਾਈ ਤੁਸੀਂ, ਠੀਕ ਆ। 21 ਦਿਨਾਂ ਬਾਅਦ ਤੁਸੀਂ ਉਹ ਆਂਡਾ ਦੇਖਣਾ, ਜੇ ਤਾਂ ਬੱਚਾ ਨਿਕਲ ਗਿਆ 20 ਤੋਂ 21 ਦਿਨ ਦੇ ਵਿੱਚ ਵਿੱਚ, 21ਵੇਂ ਦਿਨ ਤੁਸੀਂ ਦੇਖਣਾ ਆ, ਲਾਸਟ 21 ਦਿਨ ਹੀ ਹੁੰਦੇ ਆ, ਹਨਾ, ਉੱਦਾਂ 20ਵੇਂ ਦਿਨ ਵੀ ਕੱਢ ਦਿੰਦੇ ਆ Kabutar. 21ਵੇਂ ਦਿਨ ਜੇ ਬਾਈ ਬੱਚਾ ਨਹੀਂ ਨਿਕਲਦਾ ਸ਼ਾਮਾਂ ਤੱਕ, ਤੇ ਉਹ ਆਂਡੇ ਤੇ ਨਾ ਜਿੱਥੇ ਟੱਕ ਲਾਏ ਹੋਣਗੇ ਬੱਚੇ ਨੇ, ਉੱਥੋਂ ਬਾਈ ਤੋੜ ਕੇ ਬੱਚਾ ਬਾਹਰ ਕੱਢ ਕੇ ਇੱਦਾਂ ਹੀ ਸਿੱਧਾ ਹੀ ਤੋੜਨਾ, ਮੂੰਹ ਛੋਟੇ ਪਾਸੇ, ਜਿੱਦਾਂ ਇੱਕ ਪਾਸੇ ਮੋਟਾ ਹੁੰਦਾ ਨਾ ਆਂਡਾ, ਇੱਕ ਪਾਸੇ ਉਹ ਬਰੀਕ ਹੁੰਦਾ, ਠੀਕ ਆ, ਤੇ ਬਰੀਕ ਵਾਲੀ ਸਾਈਡ ਤੋਂ ਤੋੜਨਾ, ਜਿਹੜੀ ਮੋਟੀ ਵਾਲੀ ਸਾਈਡ ਹੁੰਦੀ ਆ ਨਾ, ਉਧਰ ਪਿਛਲਾ ਹਿੱਸਾ ਹੁੰਦਾ ਬੱਚੇ ਦਾ, ਜਿਹੜਾ ਮੂੰਹ ਵਾਲਾ ਪਾਸਾ ਹੁੰਦਾ ਮੂਹਰਲੀ ਸਾਈਡ ਤੇ ਹੋ ਜਾਂਦਾ, ਹਨਾ। ਕੱਢ ਕੇ ਜਿੱਥੇ ਕਬੂਤਰੀ ਬਹਿੰਦੀ ਆ, ਪਹਿਲਾਂ ਦੇਖਿਓ ਜਿਹੜੇ ਆਂਡੇ ਨੂੰ ਟੱਕ ਲੱਗਾ ਉਹ ਆਂਡਾ ਤੋੜਨਾ, ਦੂਜਾ ਨਹੀਂ ਤੋੜਨਾ, ਠੀਕ ਆ। ਜੇ ਦੋਨਾਂ ਨੂੰ ਲੱਗਾ ਤਾਂ ਦੇਖ ਲਿਓ, ਜਿਹਨੂੰ ਜ਼ਿਆਦਾ ਟੱਕ ਲੱਗੇ ਆ ਉਹ ਪਹਿਲਾਂ ਤੋੜ ਲਿਓ, ਜਿਹਨੂੰ ਘੱਟ ਟੱਕ ਲੱਗੇ ਆ ਉਹਨੂੰ ਸਵੇਰੇ ਤੋੜ ਲਿਓ ਜਾਂ ਘੰਟੇ 2 ਘੰਟੇ ਬਾਅਦ ਤੋੜ ਦਿਓ, ਹਨਾ। ਟਾਈਮ ਪੂਰਾ ਹੋ ਜਾਊਗਾ ਦੋਨਾਂ ਆਂਡਿਆਂ ਦਾ, ਠੀਕ ਆ। ਤੇ ਉਹ ਕੁਛ ਨਹੀਂ ਹੁੰਦਾ ਬਾਈ ਬੱਚਿਆਂ ਨੂੰ, ਖੂਨ ਖਾਨ ਵੀ ਨਿਕਲਦਾ ਹੁੰਦਾ ਜਦੋਂ ਆਪਾਂ ਆਂਡਾ ਛਿੱਲੜ ਤੋੜਦੇ ਆ ਨਾ, ਬੜੇ ਹਿਸਾਬ ਨਾਲ ਹੌਲੀ ਹੌਲੀ ਤੋੜਨਾ, ਨਹੁੰ ਦੇ ਨਾਲ ਤੋੜ ਲਿਓ। ਤੇ ਉਹ ਮਾੜਾ ਮਾੜਾ ਬਲੀਡਿੰਗ ਉਹਦੇ ਨਾਲ ਹੀ ਹੁੰਦਾ, ਜਿਹੜਾ ਆਂਡੇ ਦੇ ਵਿੱਚ ਹੀ ਸਰਕਲ ਹੁੰਦਾ ਨਾ, ਜਿੱਥੋਂ ਉਹ ਖੁਰਾਕ ਖਾਂਦਾ ਆ, ਹਲਕਾ ਹਲਕਾ ਬਲੱਡ ਲੱਗਦਾ ਹੀ ਹੁੰਦਾ, ਵੀ ਇਹ ਨਾ ਸੋਚਿਓ ਕਿ ਬੱਚੇ ਦਾ ਬਲੱਡ ਨਿਕਲ ਗਿਆ, ਠੀਕ ਆ। ਤੇ ਉਹ ਇੱਦਾਂ ਬੱਚੇ ਚੱਕਣੇ ਆ ਬਾਈ ਤੇ ਉਹ ਰੱਖ ਦੇਣੇ, ਠੀਕ ਆ, ਕਬੂਤਰੀ ਦੇ ਥੱਲੇ ਰੱਖ ਦੇਣੇ ਆ। 21 ਦਿਨ ਤੋਂ ਸ਼ਾਮ ਨੂੰ ਕਰਨਾ, ਮਤਲਬ 21 ਦਿਨ ਦਾ ਲੰਘਾ ਦੇਣਾ ਪੂਰਾ, ਪਹਿਲਾਂ ਨਹੀਂ ਤੋੜਨਾ, ਠੀਕ ਆ। ਭਾਵੇਂ 22ਵੇਂ ਦਿਨ ਤੋੜ ਲਿਓ ਆਂਡਾ, 21ਵੇਂ ਦਿਨ ਤੱਕ ਬੱਚਾ ਮਰਦਾ ਨਹੀਂ, ਭਾਵੇਂ 22ਵੇਂ ਦਿਨ ਬੱਚਾ ਕੱਢ ਲਿਓ ਤੁਸੀਂ, 21ਵੇਂ ਦਿਨ ਇਹ ਨਹੀਂ ਸਵੇਰੇ ਕੱਢ ਦੇਣਾ, 22ਵੇਂ ਦਿਨ ਹੀ ਤੁਸੀਂ ਕੱਢਿਓ, ਹਨਾ, ਗਲਤੀ ਨਾ ਕਰ ਲਿਓ।
ਤਕਰੀਬਨ ਨਿਕਲ ਜਾਂਦੇ। ਆਹ ਦਿਨਾਂ 'ਚ ਜ਼ਿਆਦਾ ਪ੍ਰੋਬਲਮ ਹੁੰਦੀ ਹੁੰਦੀ ਆ, ਠੀਕ ਆ। ਬਾਕੀ ਹੋਰ ਕੋਈ ਰੀਜ਼ਨ ਨਹੀਂ ਹੁੰਦਾ ਕਿ ਬੱਚੇ ਮਰਦੇ ਆ ਜਾਂ ਕੋਈ ਪ੍ਰੋਬਲਮ ਆ, ਪ੍ਰੋਬਲਮ ਨਹੀਂ ਹੁੰਦੀ ਬਾਈ। ਆਹ ਸਿਆਲਾਂ ਦੇ ਵਿੱਚ ਜਿੱਦਾਂ ਆਹ ਦੂਜੀ ਮੀਂਹਾਂ ਮੂੰਹਾਂ ਦੇ ਵਿੱਚ ਨਾ ਜਾਂ ਸਿਆਲਾਂ 'ਚ ਆਂਡੇ ਦੀ ਛਿਲਕ ਜਿਹੜੀ ਹੁੰਦੀ ਆ ਸਲਾਬੇ ਨਾਲ ਸਖਤ ਹੋ ਜਾਂਦੀ, ਉਹ ਨਿਕਲ ਨਹੀਂ ਹੁੰਦਾ ਬੱਚੇ ਤੋਂ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ, ਉਹ ਬਾਈ ਕਹਿੰਦਾ ਸੀਗਾ ਕਿ ਬਾਈ ਯਾਰ ਆਹ ਵੀ ਦੱਸ ਦਿਓ ਨਾ ਵੀ ਆਪਾਂ ਨੂੰ ਮੈਡੀਸਨ ਕਿਹੜੀ ਕਿਹੜੀ ਜ਼ਰੂਰੀ ਆ ਜਿਹੜੀ ਆਪਣੇ ਕੋਲ ਐਨੀ ਟਾਈਮ ਚਾਹੀਦੀ ਆ। ਬਾਈ ਇੱਕ ਬੈਟਨੀਸੋਲ, ਠੀਕ ਆ, ਬੈਟਨੀਸੋਲ ਦਾ ਪੱਤਾ ਚਾਹੀਦਾ, ਬਿਨਾਂ ਗੱਲ ਤੋਂ ਨਾ ਦਿਆ ਕਰੋ। ਮੈਂ ਕਈ ਵਾਰੀ ਦੇਖਿਆ ਜੇ ਕੋਈ ਬਾਈ ਕੋਈ ਪ੍ਰੋਬਲਮ ਪੁੱਛਦਾ ਨਾ ਤੇ ਕੋਈ ਵੀ ਥੱਲੇ ਲਿਖ ਦਿੰਦੇ ਬਾਈ ਬੈਟਨੀਸੋਲ ਦੀ ਗੋਲੀ ਦੇ ਦੇ। ਬਾਈ ਜਿਹੜੀ ਬੈਟਨੀਸੋਲ ਦੀ ਗੋਲੀ ਆ ਨਾ ਉਹ ਸਟੀਰੋਇਡ ਆ, ਮੈਂ ਤੁਹਾਨੂੰ ਬਾਰ-ਬਾਰ ਦੱਸ ਦਿੰਦਾ, ਮਾਦੀਆਂ ਨੂੰ ਬਾਹਲੀ ਨਾ ਇਸਤੇਮਾਲ ਕਰਿਆ ਕਰੋ ਲੋੜ ਤੋਂ ਬਗੈਰ। ਮਾਦੀਆਂ ਆਂਡਿਆਂ ਤੋਂ ਬੰਦ ਹੋ ਜਾਣਗੀਆਂ ਬਾਈ, Kabootar ਵੀ ਬੰਦ ਹੋ ਜਾਣਗੇ, ਆਂਡੇ ਲਵਾਉਣੇ ਫੋਕੇ ਲਵਾਉਣ ਸ਼ੁਰੂ ਕਰ ਦੂਗੇ। ਜਿਹੜੀ ਬੈਟਨੀਸੋਲ ਆ ਉਹ ਬਾਈ ਸਟੀਰੋਇਡ ਆ, ਭਾਵੇਂ ਕਿਸੇ ਮੈਡੀਕਲ ਤੋਂ ਕਿਸੇ ਡਾਕਟਰ ਤੋਂ ਪੁੱਛ ਲਿਓ, ਉਹ ਪੂਰਾ ਸਟੀਰੋਇਡ ਆ ਬੈਟਨੀਸੋਲ ਦੀ ਗੋਲੀ, ਠੀਕ ਆ। ਬਿਨਾਂ ਕੰਮ ਤੋਂ ਨਾ ਦਿਆ ਕਰੋ। ਆਪਾਂ ਕਹਿੰਦੇ ਆ ਨਾ ਯਾਰ ਕਬੂਤਰੀ ਜਾਂ Kabootar ਆਪਣੇ ਬੰਦ ਹੋ ਗਏ, ਪਤਾ ਨਹੀਂ ਯਾਰ ਚੰਗੇ ਭਲੇ ਹੋਏ, ਉਮਰ ਵੀ ਥੋੜੀ, ਬਾਈ ਆਹੀ ਰੀਜ਼ਨ ਆ ਜਿਹੜੀਆਂ ਆਪਾਂ ਇੱਦਾਂ ਦੀਆਂ ਮੈਡੀਸਨਾਂ ਦਿੰਦੇ ਆ। ਆਪਾਂ ਉਹਨਾਂ ਬਾਰੇ ਨੌਲੇਜ ਨਹੀਂ ਲੈਂਦੇ, ਸਟੀਰੋਇਡ ਜਾਂ ਡਰੱਗ ਜਾਂ ਕੀ ਮੈਡੀਸਨ, ਹਰ ਇੱਕ ਦੇ ਵਿੱਚ ਕੋਈ ਨਾ ਕੋਈ ਤਾਂ ਬਾਈ ਐਸੀ ਸਾਈਡ ਇਫੈਕਟ ਹੁੰਦਾ ਹੀ ਆ, ਇਹ ਤੁਹਾਨੂੰ ਵੀ ਪਤਾ, ਠੀਕ ਆ। ਤੇ ਜਿਹੜੀ ਬੈਟਨੀਸੋਲ ਆ ਬਾਈ, ਭਾਵੇਂ ਤੁਸੀਂ ਆਪ ਡਾਕਟਰ ਨੂੰ ਪੁੱਛ ਲਿਓ, ਪੂਰਾ ਸਟੀਰੋਇਡ ਆ ਉਹ। ਉਹ ਰੱਖਣੀ ਕਾਹਦੇ ਲਈ ਆ ਬਾਈ? ਕਿਤੇ ਲੱਤਾਂ ਖੜ ਜਾਂਦੀਆਂ ਕਬੂਤਰ ਦੀਆਂ, ਉਹ 'ਚ ਨਸ਼ਾ ਹੀ ਇੰਨਾ ਹੁੰਦਾ ਬਾਈ, ਉਹ ਸੈੱਟ ਕਰ ਦਿੰਦੀ ਉਹ, ਠੀਕ ਆ। ਲੱਤਾਂ ਲੁੱਤਾਂ ਤੇ ਜਦੋਂ ਦਰਦ ਦੁਰਦ ਹੁੰਦੀ ਨਾ ਵੀ ਪੈਰਾਂ ਤੋਂ ਬਹਿ ਜਾਂਦਾ ਕਬੂਤਰ, ਤੁਸੀਂ ਅੱਧਾ ਹਿੱਸਾ ਬੈਟਨੀਸੋਲ ਦਾ ਦੇ ਦਿਓ, ਜਦੇ ਹੀ ਘੰਟੇ ਬਾਅਦ ਪੈਰਾਂ ਤੇ ਖੜਾ ਹੋ ਜੂ, ਠੀਕ ਆ। ਜਾਂ ਜਦੋਂ ਜਿਸਮ 'ਚ ਪਾਣੀ ਲੈ ਜਾਂਦਾ, ਉਹ ਦਰਦ ਬੜੀ ਹੁੰਦੀ ਆ, ਉਹ ਦਰਦ ਤੋਂ ਇੱਕ ਹਿਸਾਬ ਦੀ ਆਪਾਂ ਉਹ ਦੇਈਦੀ ਵੀ ਨਸ਼ਾ ਹੋ ਜੇ, ਉਹਨੂੰ ਦਰਦ ਨਾ ਹੋਵੇ, ਤਾਂ ਦੇਈਦੀ ਬੈਟਨੀਸੋਲ ਦੀ, ਠੀਕ ਆ। ਬਾਹਲੀਆਂ ਨਹੀਂ ਇਹ ਵਰਤਣੀਆਂ ਚਾਹੀਦੀਆਂ ਕਿ ਉੱਦਾਂ ਹੀ ਢਿੱਲਾ ਮੱਠਾ ਚੱਕ ਕੇ ਬੈਟਨੀਸੋਲ, ਮਾੜਾ ਜਿਹਾ ਢਿੱਲਾ ਮੱਠਾ ਹੋਇਆ ਕਬੂਤਰ ਬੈਟਨੀਸੋਲ ਨਾ, ਐਂਟੀਬਾਇਓਟਿਕ ਦਿਓ ਬਾਈ। ਐਂਟੀਬਾਇਓਟਿਕ ਰੱਖੋ, ਟੈਰਾਮਾਈਸਿਨ ਦਾ ਜਿਹੜਾ ਟੈਟਰਾਸਾਈਕਲਿਨ ਦਾ ਪਾਊਡਰ ਹੁੰਦਾ ਨਾ ਉਹ ਰੱਖੋ, ਟੈਰਾਮਾਈਸਿਨ ਦੇ ਕੈਪਸੂਲ ਰੱਖੋ, ਠੀਕ ਆ। ਨੋਵਾਮੋਕਸ ਜਿਹੜੇ ਤੁਹਾਨੂੰ ਦੱਸਿਆ ਰੇਸ਼ੇ ਤੋਂ, ਠੀਕ ਆ। ਅੱਬਲ ਤੇ ਜਿਹੜਾ ਟੈਟਰਾਸਾਈਕਲਿਨ ਦਾ ਪੈਕਟ ਆ ਨਾ, ਪੀਲਾ ਪੈਕਟ, ਉਹ ਐਂਟੀਬਾਇਓਟਿਕ ਹੀ ਆ ਬਾਈ। ਉਹ ਰੇਸ਼ੇ ਤੋਂ ਵੀ ਕੰਮ ਕਰਦਾ, ਹਰ ਇੱਕ ਚੀਜ਼ ਤੋਂ ਕੰਮ ਕਰਦਾ। ਬੁਖਾਰ ਬਖੂਰ ਵੀ ਮਾੜਾ ਮੋਟਾ ਹੋਵੇ ਨਾ, ਉਹ ਵੀ ਕਬੂਤਰ ਦਾ ਲਾ ਦਿੰਦਾ। ਜਿੱਦਾਂ ਆਪਾਂ ਡਾਰਾਂ 'ਚ ਪਾਉਂਦੇ ਆ ਕਬੂਤਰ, ਖੱਲੀਆਂ ਪੈਂਦੀਆਂ ਹਨਾ, ਤੇ ਉਹ ਕਈ ਵੇਲੇ ਪਰ ਪੁਰ ਦੁਖਦੇ, ਢਿੱਲੇ ਜੇ ਮਾਰਦਾ, ਉਹਨੂੰ ਵੀ ਬਾਈ ਚੁਟਕੀ ਖੰਡ ਦੇ ਦਿਓ ਟੈਰਾਮਾਈਸਿਨ ਦਾ, ਟੈਟਰਾਸਾਈਕਲਿਨ ਦਾ ਪਾਊਡਰ, ਤੇ ਬਾਈ ਐਂ ਜਮਾ ਦੂਜੇ ਦਿਨ ਫੇਰ ਆਪਦੀ ਟਾਈਮ ਤੇ ਆਊਗਾ ਉਹ। ਬਹੁਤ ਘੈਂਟ ਚੀਜ਼ ਆ ਉਹ ਤਾਂ ਬਾਈ, ਡਾਰਾਂ 'ਚ ਲਾਈ ਜਾਓ, ਮਾੜਾ ਮੋਟਾ ਕਿਤੇ ਕਿਤੇ ਪਾ ਦਿਆ ਕਰੋ ਤੀਜੇ ਚੌਥੇ ਦਿਨ, ਉਹਦਾ ਕੋਈ ਨੁਕਸਾਨ ਨਹੀਂ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਆਹ ਆਪਾਂ ਦੂਸਰੀ ਯਾਰ ਪਾਉਂਦੇ ਆ ਵੀਰਕੋਨ ਵਗੈਰਾ, ਉਹ ਕਿੱਦਾਂ ਮਤਲਬ ਕਿੱਥੋਂ ਮਿਲੂਗੀ ਬਾਈ? ਜਿਹੜਾ ਵੀਰਕੋਨ ਐਸ ਆ ਉਹ ਤੁਹਾਨੂੰ ਵੱਡੀ ਮੈਡੀਕਲ ਸ਼ਾਪ ਤੋਂ ਮਿਲ ਜਾਣਾ, ਜਾਂ ਪਸ਼ੂਆਂ ਜਿੱਥੇ ਪੰਛੀਆਂ ਦੀ ਹੋਵੇ ਜ਼ਿਆਦਾ, ਕੁੱਕੜਾਂ ਕੱਕੜਾਂ ਦਾ ਸਮਾਨ ਜਿੱਥੋਂ ਮਿਲਦਾ ਹੋਵੇ, ਜਾਂ ਉੱਥੋਂ ਈਜ਼ੀਲੀ ਮਿਲ ਜਾਣੀ ਉਹ। ਇਹ ਬਾਈ ਕਹਿੰਦੇ ਰੇਟ, ਬਾਈ ਜਿਹੜੀ ਪੈਕਿੰਗ ਮੈਂ ਦਿਖਾਈ ਆ ਉਹ 1800 ਦੀ ਆ, ਇੱਕ ਛੋਟੀ ਪੈਕਿੰਗ ਹੁੰਦੀ ਆ ਉਹ ਹੈਗੀ 350 ਦੀ। ਤੇ ਬਹੁਤ ਘੈਂਟ ਚੀਜ਼ ਆ ਬਾਈ, ਉਹਦਾ ਹਨਾ ਕੋਈ ਨੁਕਸਾਨ ਨਹੀਂ ਹੈਗਾ। ਕਬੂਤਰਾਂ ਸਪਰੇਅ ਹੋ ਜੇ ਜੋ ਵੀ ਹਨਾ, ਉਹ ਵਾਇਰਸ ਨੂੰ ਰੋਕ ਲੈਂਦੀ ਆ ਉੱਥੇ, ਵਾਇਰਸ ਨੂੰ ਗਾਂਹ ਨਹੀਂ ਵਧਣ ਦਿੰਦੀ ਹੋਰ ਕਬੂਤਰਾਂ ਤੱਕ, ਠੀਕ ਆ। ਪੈਸੇ ਜ਼ਰੂਰ ਬਾਈ ਥੋੜੇ ਜ਼ਿਆਦਾ, ਪਰ ਚੀਜ਼ ਵੀ ਵਧੀਆ ਆ।
ਤੇ ਹੋਰ ਵੀ ਬਾਈ ਜਿੰਨੇ ਬਾਈਆਂ ਦੇ ਵੀ ਕਮੈਂਟ ਹੁੰਦੇ ਆ ਬਾਈ, ਮੈਂ ਕੋਸ਼ਿਸ਼ ਕਰਦਾ ਉਹਨਾਂ ਸਾਰੇ ਬਾਈਆਂ ਦੇ ਜਵਾਬ ਦੇਵਾਂ, ਠੀਕ ਆ। ਪਰ ਜੇ ਫੇਰ ਵੀ ਕੋਈ ਜਵਾਬ ਬਾਈ ਰਹਿ ਜਾਂਦਾ ਹੁੰਦਾ ਤੇ ਹੱਥ ਜੋੜ ਕੇ ਸੋਰੀ ਆ, ਹਨਾ। ਤੇ ਲਓ ਬਾਬਿਓ, ਅਗਲੀ ਰੂਟੀਨ ਕਰੀਏ ਸ਼ੁਰੂ, ਕੋਈ ਨਾ ਕੋਈ ਨਵਾਂ ਸੱਪ ਫੜੀਏ। ਤੇ ਸੱਪ ਕਿਹੜਾ ਫੜਨਾ? ਆਹ ਲਿਆਂਦੇ ਸੀ ਆਪਾਂ ਅੱਜ, ਮੂੰਗੀ ਲੈ ਕੇ ਆਇਆ ਬਾਈ, ਠੀਕ ਆ। ਤੇ ਮੂੰਗੀ ਪਾਉਂਦੇ ਆ ਕਿਲੋ ਖੰਡ। ਉਹ ਮੂੰਗੀ ਜਿਹੜੀ ਆਪਾਂ ਉਦੋਂ ਲਿਆਂਦੀ ਸੀ, ਸ਼ਹਿਰੋਂ ਲਿਆਵਾਂਗੇ। ਇੱਥੇ ਪਿੰਡੋਂ ਬਾਈ ਕੱਪੜੇ ਪਾੜਦੇ ਆ, ਤੁਹਾਨੂੰ ਪਤਾ ਹੀ ਆ ਨਾ, ਜਿਹੜੀ ਚੀਜ਼ ਹੁੰਦੀ ਆ ਮਤਲਬ ਸ਼ਹਿਰੋਂ 80-90 ਰੁਪਏ ਦੀ, ਇੱਥੇ ਘੱਟੋ ਘੱਟ ਨਹੀਂ 130 30, 40 40, 20 20, 25 25 ਰੁਪਏ ਦਾ, 30 30 ਰੁਪਏ ਦਾ ਫਰਕ ਆ ਕਿਲੋ ਪਿੱਛੇ। ਤੇ ਉਹੀ ਚੱਲ ਉਨਾ ਹੀ ਜ਼ਿਆਦਾ ਆ ਜਾਂਦਾ ਦਾਣਾ, ਹਨਾ। ਆਹ ਛੋਲੇ ਲਿਆਇਆ ਬਾਈ ਕਿਲੋ ਇੱਥੋਂ, ਥੋੜ੍ਹੇ ਥੋੜ੍ਹੇ ਚਾਰ ਦੇ Kabootar ਜਿੱਦਾਂ ਜਿਹੜੀਆਂ ਪਾਣੀ ਪੂਣੀ ਵਾਲੀਆਂ ਬਿੱਠਾਂ ਮਾਰਦੇ ਸੀ, ਉਹ ਸੈੱਟ ਹੋ ਜਾਣਗੇ। ਤੇ ਆਹ ਲਿਆ ਬਾਈ ਸੋਇਆਬੀਨ ਦੀ ਦਾਲ, ਠੀਕ ਆ। ਇਹ ਦਿੰਦੇ ਬਾਈ ਇੱਥੇ ਮੇਰੇ ਖਿਆਲ ਨਾਲ 150 ਦੇ ਲਗਭਗ ਦਿੰਦੇ ਆ ਇਹ ਆਪਣੇ ਇੱਥੇ, ਠੀਕ ਆ। ਸ਼ਹਿਰੋਂ ਹੈਗੀ 110 20 ਰੁਪਏ ਨੂੰ। ਤੇ ਇਹ ਵੀ ਬਾਈ ਦੇਖੋ ਆ ਕਿੰਨੀ ਖਰਾਬ ਆ ਵਿੱਚ ਦਾਣੇ, ਠੀਕ ਆ। ਆ ਦਾਣੇ ਜਿਹੜੇ ਕਾਲੇ ਪਏ ਆ ਨਾ ਬਾਈ, ਆਹ ਦੇਖੋ ਉੱਲੀ ਲੱਗੀ ਇੱਕ ਹਿਸਾਬ ਦੀ ਵਿੱਚ। ਇਹ ਘਰੇ ਬਣਾਉਣੀ ਆ ਜੀ ਦਾਲ ਆਪਾਂ, ਇਹ ਉਹ ਸਬਜ਼ੀ ਦਾਲ ਸਬਜ਼ੀ ਆ ਜਿਹੜੀ ਆਪਾਂ ਘਰੇ ਬਣਾਉਂਦੇ ਆ, ਸੋਇਆਬੀਨ ਦੀ ਦਾਲ ਜਿਹੜੀ। ਤੇ ਉਹ ਵੀ ਇਹਨਾਂ 'ਚ ਵੀ ਮਿਲਾਵਟਾਂ ਆ, ਠੀਕ ਆ। ਅੱਜ ਕੱਲ੍ਹ ਕੁਛ ਨਹੀਂ ਪਿਓਰ ਆ, ਕਿੰਨੀ ਖਰਾਬ ਆ ਤੇ ਮਹਿੰਗੀ ਦੇਖ ਲਓ ਕਿੰਨੀ ਆ, ਠੀਕ ਆ। ਫਿਰ ਵੀ ਚਲੋ ਜੇ ਇਹ ਪਿੰਡਾਂ 'ਚ ਬਾਈ ਇਹ ਨੁਕਸਾਨ ਆ, ਕਿਉਂਕਿ ਇਹਨਾਂ ਨੇ ਇਕੱਠੀਆਂ ਲਿਆਂਦੀਆਂ ਹੁੰਦੀਆਂ, ਮਾੜਾ ਮੋਟਾ ਹਲਕਾ ਮਾਲ ਵੀ ਲੈਂਦੇ ਆ, ਤੇ ਉਹਦੇ ਕਰਕੇ ਸ਼ਹਿਰੋਂ ਲਿਆਓ ਜਿੱਥੋਂ ਵਧੀਆ ਤੁਹਾਨੂੰ ਪਤਾ ਦਾਣਾ ਮਿਲਦਾ, ਉੱਥੋਂ ਬਾਈ ਓਨਾ ਕੁ ਸਸਤਾ ਮਿਲ ਜਾਂਦਾ ਤੇ ਇੱਕ ਵਧੀਆ ਮਿਲ ਜਾਂਦਾ, ਸਾਫ਼ ਦਾਣਾ ਮਿਲ ਜਾਂਦਾ, ਹਨਾ। ਤੇ ਬਾਕੀ ਦੀ ਗੱਲਬਾਤ ਕਰਦੇ ਆ ਬਾਈ। ਦਾਣਾ ਧੋਤਾ ਪਿਆ, ਦਾਣਾ ਪਾਉਣਾ ਹੀ ਆ। ਜਿਹੜੇ ਆ ਬੱਚੇ ਬੁੱਚੇ ਪਾਲਦੇ ਆ, ਪਹਿਲਾਂ ਇਹਨਾਂ ਨੂੰ ਦਾਣਾ ਪਾ ਦਈਏ, ਠੀਕ ਆ। ਫਿਰ ਬਾਈ ਇੱਕ ਨੇ ਕਿਹਾ ਸੀਗਾ, ਕਈ ਕਈ ਬਾਈਆਂ ਨੇ, ਹਨਾ, ਇੱਕ ਹੋਰ ਵੀ ਬਾਈ ਆਪਣਾ ਨਿਊਜ਼ੀਲੈਂਡ ਤੋਂ ਆ ਸ਼ਾਇਦ ਮੇਰੇ ਖਿਆਲ ਨਾਲ, ਉਹ ਬਾਈ ਨੇ ਵੀ ਕਿਹਾ ਸੀ, ਮੈਨੂੰ ਫੋਨ ਵੀ ਆਇਆ ਸੀ ਕਿ ਬਾਈ ਜਿਹੜੇ ਛਤਰੀ ਛੁਤਰੀ ਤੇ ਜਿੱਦਾਂ ਲਾਉਂਦੇ ਆ ਬੱਚੇ, ਇਹ ਵੀ ਸਿਖਾਇਓ। ਤੇ ਇੱਕ ਬਾਹਰ ਬਾਈ ਅਮਰੀਕਾ 'ਚ ਆ ਮੇਰੇ ਹਿਸਾਬ ਨਾਲ, ਉਹ ਬਾਈ ਨੇ ਵੀ ਇਹੀ ਜਵਾਬ ਦਿੱਤਾ ਸੀਗਾ ਕਿ ਬਾਈ ਛਤਰੀ ਤੇ ਕਿੱਦਾਂ ਲਾਉਣੇ ਬੱਚੇ, ਵੀ ਆਪਾਂ ਨਵੇਂ ਰੱਖੇ ਆ, ਹਨਾ। ਬਾਈ ਕੋਈ ਔਖਾ ਨਹੀਂ ਹੈਗਾ, ਠੀਕ ਆ। ਇਹ ਹਊਆ ਹੀ ਆ ਯਾਰ, ਕਿੱਦਾਂ ਲੱਗੂਗੇ ਕਿੱਦਾਂ ਨਹੀਂ। ਤੁਸੀਂ ਬਾਈ ਇੱਕ ਤਾਂ ਪਸੀਨਾ ਬਹੁਤ ਆਉਣ ਡਿਆ ਬਾਈ, 2-3 ਦਿਨ ਹੀ ਲੱਗੀਆਂ ਧੁੱਪਾਂ ਤੇ ਧੂੰਆਂ ਕਢਾਤਾ, ਹਨਾ, ਗਰਮੀ। ਪਰ ਵਧੀਆ ਗੱਲ ਆ ਬਾਈ, ਲੱਗਣਾ ਵੀ ਚਾਹੀਦਾ, ਹਨਾ। ਅੱਧੀਆਂ ਅੱਧੀਆਂ ਬਿਮਾਰੀਆਂ ਚੱਕ ਹੋ ਗਈਆਂ ਜਿੱਦਾਂ ਦਾ ਪਸੀਨਾ। ਪਹਿਲਾਂ ਤਾਂ ਪਸੀਨਾ ਹੀ ਨਹੀਂ ਨਿਕਲਦਾ ਸੀ, ਇੱਕ ਉਹ ਗਲਿਚ ਗਲਿਚ ਜਿਹਾ ਰਹਿਣਾ, ਮੀਂਹ ਪਈ ਰਹਿਣਾ, ਉਹ ਵੀ ਸਰੀਰ ਵੀ ਬਿਮਾਰ ਹੀ ਰਹਿੰਦੇ ਸੀ, ਹਨਾ। ਤੇ ਸਰੀਰ ਤਾਂ ਸੈੱਟ ਹੋਏ, ਨਾਲ ਜਾਨਵਰ ਵੀ ਸੈੱਟ ਹੋ ਗਏ ਸਾਰੇ ਹੀ, ਹਨਾ। ਤੇ ਬਹੁਤ ਔਖਾ ਸੀ। ਤੇ ਬਾਈ ਜਿਹੜੇ ਤੁਸੀਂ ਪੁੱਛਿਆ ਵਿੱਚ ਹੀ ਰਹਿ ਗਿਆ ਸਵਾਲ ਕਿ ਜਿਹੜੇ ਆਪਣੇ ਆਹ ਛਤਰੀ ਛੁਤਰੀ ਤੇ ਕਿੱਦਾਂ ਲਾਉਣੇ ਆ। ਬਾਈ ਦੇਖੋ, 10 ਤੋਂ ਜਦੋਂ ਤੁਸੀਂ ਲਾ ਲਓ ਵੀ 3 ਕੁ ਵੀਕਾਂ ਦਾ ਹੋ ਗਿਆ ਨਾ, ਮਤਲਬ 15-16 ਦਿਨਾਂ ਦਾ, 17 ਦਾ ਦਿਨਾਂ ਦਾ ਬੱਚਾ ਹੋ ਗਿਆ ਜੀ, ਪਰ ਪੂਰੇ ਆ ਗਏ ਆ, ਠੀਕ ਆ। ਕਾਂ ਕੂੰ ਦਾ ਕੋਈ ਖਤਰਾ ਨਹੀਂ, ਠੀਕ ਆ। 20 ਨੂੰ ਹੋ ਜੇ, 15 ਨੂੰ ਹੋ ਜੇ, 25 ਨੂੰ ਹੋ ਜੇ, ਤੁਸੀਂ ਆਪਣੇ ਹਿਸਾਬ ਨਾਲ ਦੇਖਣਾ। ਕਈ ਬੱਚਿਆਂ ਦੀ ਗਰੋਥ ਘੱਟ ਹੁੰਦੀ ਆ, ਕਈ ਜਲਦੀ ਵੱਧ ਜਾਂਦੇ, ਹਨਾ। ਆਪਣੇ ਕੋਲ ਵੀ ਇੱਦਾਂ ਦੇ ਕਈ ਜੋੜੇ ਆ ਜਿਹੜੇ ਦਿਨਾਂ ਦੇ ਵਿੱਚ ਹੀ, ਕਈ 20ਵੇਂ ਦਿਨ ਹੀ ਇੱਦਾਂ ਲੱਗਣ ਲੱਗ ਪੈਂਦੇ ਵੀ ਪੂਰਾ ਬੱਚਾ ਤਿਆਰ ਆ। ਕਈ 20ਵੇਂ ਦਿਨ ਇਹ ਛੋਟੇ ਹੀ ਹੁੰਦੇ ਆ, ਉਹ ਮਾਂ ਪਿਓ ਦੇ ਦਾਣਾ ਦੇਣ ਤੇ ਜਾਂ ਕਈ ਬਲੱਡ 'ਚ ਹੀ ਇੱਦਾਂ ਦਾ ਹੁੰਦਾ, ਹਨਾ।
ਤੇ ਉਹ ਤੁਸੀਂ ਬਾਈ ਜਦੋਂ ਤੁਹਾਡੇ ਨਾ ਲਾ ਲਓ ਵੀ ਪਰ ਆ ਗਏ ਵੀ ਹੁਣ ਸਾਨੂੰ ਕਾਂ ਦਾ ਖਤਰਾ ਨਹੀਂ, ਕਾਂ ਚੱਕ ਕੇ ਨਹੀਂ ਲਿਜਾ ਸਕਦਾ ਬੱਚੇ ਨੂੰ, ਜਾਲ ਲਾ ਲਓ। ਬਾਹਲੀ ਗੱਲ ਆ, ਜੇ ਛੋਟੇ ਬਿਠਾਉਣੇ ਨਾ ਜਾਲ ਲਾ ਲਓ ਛਤਰੀ ਦੇ ਉੱਤੇ ਬਾਈ। ਜਾਲ 'ਚ ਨਹੀਂ ਪਾਉਣੇ, ਜਾਲ 'ਚ ਵੀ ਜੇ ਪਾਉਣੇ ਤੁਸੀਂ ਪਾ ਲਓ ਤਾਂ ਛਤਰੀ ਤੇ ਡਾਇਰੈਕਟ ਬਿਠਾਓ ਬੱਚੇ। ਛੋਟੇ ਛੋਟੇ ਕੱਢੋ, ਛੋਟੀ ਢਾਂਗੀ ਲਾ ਲਓ, ਠੀਕ ਹੈ, ਜਿੱਦਾਂ 5-3 ਕੁ ਫੁੱਟ ਦੀ ਲਾ ਲਓ, 2.5-3 ਫੁੱਟ ਦੀ ਢਾਂਗੀ ਲਾ ਲਓ, ਵੀ ਜੇ ਬੱਚਾ ਥੱਲੇ ਡਿੱਗ ਵੀ ਜਾਵੇ ਸੱਟ ਨਾ ਲੱਗੇ ਛੋਟੇ ਬੱਚੇ ਦੇ, ਠੀਕ ਆ। ਤੇ ਉਹ ਤੁਸੀਂ 3 ਕੁ ਫੁੱਟ ਤੇ ਢਾਂਗੀ ਲਾਓ, ਠੀਕ ਆ, 2.5-3 ਫੁੱਟ ਤੇ, ਉਹਦੇ ਉੱਤੇ ਤੁਸੀਂ ਬੱਚੇ ਬਿਠਾਉਣੇ ਸ਼ੁਰੂ ਕਰ ਦਿਓ। ਤੇ ਜਾਲਾਂ 'ਚ Kabootar ਨਾ ਦਿਖਦੇ ਹੋਣ ਤਾਂ ਹੀ ਛਾਲ ਮਾਰਨਗੇ ਬੱਚੇ, ਨਹੀਂ ਤਾਂ ਚੁੱਪ ਕਰਕੇ ਬੈਠੇ ਰਹਿਣਗੇ, ਕਿਤੇ ਪਰਦੇ ਜਿਹੇ ਨਾ ਲਵਾ ਲਓ। ਉਹ ਬਾਈ ਜਿੱਦਾਂ ਜਿੱਦਾਂ ਤੁਸੀਂ ਵੱਡੇ ਹੋਈ ਜਾਣੇ, ਡੇਲੀ ਕੱਢੀ ਜਾਓ ਬੱਚੇ, ਬਿਣ ਆ ਕੇ ਉਹਨਾਂ ਤੇ ਬਿਠਾਓ, ਠੀਕ ਆ। ਉਡਾਉਣੇ ਨਹੀਂ, ਜਿੱਡੇ ਮਰਜ਼ੀ ਵੱਡੇ ਬੱਚੇ ਹੋ ਜਾਣ, ਆਪ ਨਹੀਂ ਉਡਾਉਣੇ ਉਹਨਾਂ ਨੂੰ, ਐਦਾਂ ਹੀ ਛਤਰੀ ਫੜ ਕੇ ਲਿਜਾਣਾ ਅੰਦਰ, ਠੀਕ ਆ, ਤੇ ਐਦਾਂ ਹੀ ਅੰਦਰੋਂ ਬਿਠਾ ਕੇ ਛਤਰੀ ਬਾਹਰ ਲੈ ਕੇ ਆਉਣੀ ਆ। ਸੌਖਾ ਤਰੀਕਾ ਦੱਸਣ ਲੱਗਾ। ਤੇ ਜਦੋਂ ਤੁਸੀਂ ਉਹਨਾਂ ਨੂੰ ਫੜ ਕੇ ਵੀ ਭਾਵੇਂ ਇੱਦਾਂ ਫੜ ਕੇ ਤਾਂ ਛਤਰੀ ਵੱਲ ਨੂੰ ਭੜਕਾਓ ਹਨਾ ਵੀ ਜਾਵੇ ਛਤਰੀ ਤੇ, ਆਪੇ ਤੀਜੇ ਚੌਥੇ ਦਿਨ Kabootar ਛਤਰੀ ਵੱਲ ਨੂੰ ਬੱਚਾ ਜਾਣ ਲੱਗ ਪੈਂਦਾ ਆਪਣੇ ਸਾਥੀਆਂ ਵੱਲ ਦੇਖ ਕੇ ਵੀ ਜਿਹੜੇ ਬੈਠੇ ਆ ਉੱਤੇ ਹਨਾ, ਮੈਂ ਉਹਨਾਂ ਨਾਲ ਬੈਠਾ ਰਹਿੰਦਾ। ਤੇ ਉਦੋਂ ਬਾਅਦ ਬਾਈ ਜਦੋਂ ਤੁਸੀਂ ਲਾ ਲਓ ਹਫ਼ਤਾ ਕੁ ਬਿਠਾ ਲਏ, ਹਫ਼ਤਾ 10 ਦਿਨ, ਫਿਰ ਢਾਂਗੀ ਉੱਚੀ ਕਰਨੀ ਸ਼ੁਰੂ ਕਰ ਦਿਓ ਵੀ ਜੇ ਤੁਹਾਨੂੰ ਪਤਾ ਵੀ ਹਾਂ ਯਾਰ ਬੱਚਾ ਹੁਣ ਮੇਰਾ ਥੱਲੇ ਨਹੀਂ ਆਉਂਦਾ ਤੇ ਥੱਲੇ ਡਿੱਗ ਵੀ ਗਿਆ ਤੇ ਕੋਈ ਨੁਕਸਾਨ ਨਹੀਂ ਹੋਊਗਾ, ਬਹਿ ਜਾਊਗਾ ਉੱਡ ਕੇ ਹਨਾ। ਛਤਰੀ ਉੱਚੀ ਕਰਨੀ ਸ਼ੁਰੂ ਕਰ ਦਿਓ। ਆਪੇ ਬਾਈ ਉੱਡਣ ਨਾ ਉੱਡਣ ਤੁਸੀਂ ਨਹੀਂ ਛੇੜਨਾ, ਠੀਕ ਆ। ਮੈਂ ਕਿਹਾ ਬਾਈ ਪਹਿਲੀ ਵਾਰੀ ਬੱਚਾ ਉੱਡੂ, ਪਹਿਲੀ ਵਾਰੀ ਤੁਹਾਡੀ ਢਾਂਗੀ ਤੇ ਚੜੂਗਾ ਜੇ ਆਪ ਉੱਡੂਗਾ ਤਾਂ। ਜੇ ਤੁਸੀਂ ਆਪ ਉਡਾਉਂਗੇ ਤਾਂ ਫੜ ਕੇ ਵੀ ਜਾ ਉੱਡ ਜਾ ਤੇ ਬਹਿ ਜਾ, ਫੇਰ ਬਾਈ ਕਈ ਵੇਲੇ ਚੀੜ ਕਰ ਜਾਂਦੇ ਬੱਚੇ, ਖਰਾਬ ਹੋ ਜਾਂਦੇ, ਬਾਹਰ ਬਹਿ ਜਾਂਦੇ ਆ। ਤੁਸੀਂ ਆਪ ਹੀ ਉੱਡਣ ਦਿਓ ਬੱਚੇ, ਤਿੰਨ ਚਾਰ ਢਾਂਗੀਆਂ ਲਾ ਦਿਓ, ਠੀਕ ਆ, ਪੰਜ ਸੱਤ ਬੱਚੇ ਉੱਤੇ ਬਿਠਾ ਦਿਓ, ਪੰਜ ਸੱਤ ਉੱਤੇ ਬਿਠਾ ਦਿਓ, ਪੰਜ ਸੱਤ ਉੱਤੇ ਬਿਠਾ ਦਿਓ, ਤਿੰਨ ਢਾਂਗੀਆਂ ਤੇ ਲਾ ਲਓ, ਠੀਕ ਆ। ਐਦਾਂ ਕਰੋਸ ਜਿਹਾ ਬਣਾ ਕੇ ਲਾ ਦਿਓ ਵੀ ਇੱਧਰ ਉੱਧਰ ਜਿੱਦਾਂ ਬੱਚੇ ਘੁੰਮੀ ਜਾਣ ਲਾਗੇ ਲਾਗੇ, ਇੱਕ ਥੱਲੇ ਕਰ ਦਿਓ, ਇੱਕ ਉੱਚੀ ਕਰ ਦਿਓ, ਇੱਕ ਥੋੜ੍ਹੀ ਜਿਹੀ ਥੱਲੇ ਕਰ ਦਿਓ ਹਨਾ, ਐਦਾਂ ਟ੍ਰਾਇੰਗਲ ਜਿਹਾ ਬਣਾ ਦਿਓ ਮਾੜਾ। ਤੇ ਉਹ ਬਾਈ ਜਦੋਂ ਜਦੋਂ ਆਪੇ ਉਹਨਾਂ ਨੇ ਨਾ ਜਿੱਦਾਂ ਜਿੱਦਾਂ ਬੱਚੇ ਵੱਡੇ ਹੁੰਦੇ ਗਏ, ਉਹਨਾਂ ਨੇ ਆਪ ਹੀ ਦੂਜੀ ਛਤਰੀ ਤੇ ਜਾਣ ਲੱਗ ਪੈਣਾ। ਜਦੋਂ ਤੁਹਾਨੂੰ ਸਮਝ ਲੱਗ ਜਾਣੀ ਵੀ ਜਦੋਂ ਇਹ ਸਿਰੇ ਵਾਲੀ ਛਤਰੀ ਤੇ ਚਲ ਗਏ ਉੱਚੀ ਵਾਲੀ ਤੇ, ਉੱਥੋਂ ਤੁਹਾਨੂੰ ਐਸਟੀਮੇਟ ਹੋ ਜਾਣਾ ਨਹੀਂ ਵੀ ਹੁਣ ਸਾਡੇ ਬੱਚੇ ਰੈਡੀ ਆ, ਇਹ ਉੱਡਣ ਨੂੰ ਤਿਆਰ ਆ। ਤੇ ਉੱਥੋਂ ਆਪ ਹੀ ਉੱਡ ਉੱਡ ਕੇ ਇਹਨਾਂ ਨੇ ਗਿੱਝ ਜਾਣਾ। ਕੋਈ ਏਡਾ ਖਾਸ ਨਹੀਂ ਹੁੰਦਾ ਕਿ ਕੋਈ ਪਹਾੜਾ ਪੜ੍ਹਨਾ ਵੀ ਢਾਂਗੀ ਤੇ ਬੰਨ੍ਹ ਬੰਨ੍ਹ ਰੱਖਣੇ ਨਾ, ਛੋਟੇ ਛੋਟੇ ਇੱਦਾਂ ਛੋਟੇ ਛੋਟੇ ਕੱਢਣੇ ਸ਼ੁਰੂ ਕਰ ਦਿਓ ਏਡੇ ਏਡੇ ਬੱਚੇ ਬਸ। ਕਾਂ ਦਾ ਨਾ ਡਰ ਹੋਵੇ ਵੀ ਕਾਂ ਚੱਕ ਕੇ ਲੈ ਜੂ, ਤੇ ਬਿਠਾਓ, ਉਹਨਾਂ ਸੈੱਟ ਹੋ ਜਾਣੇ ਆ। ਤੇ ਇੱਕ ਬਾਈ ਨੇ ਹੋਰ ਕਿਹਾ ਸੀਗਾ, ਕਮੈਂਟ ਆਇਆ ਸੀ ਵੀ ਬਾਈ ਜਿਹੜੀ ਗਰਮੀ ਵਾਲੀ ਤੁਸੀਂ, ਸੌਰੀ, ਜਿਹੜੀ ਘਰ ਦੀ ਗੇਮ ਦੱਸਦੇ ਆ, ਉਹ ਬਾਈ ਮਤਲਬ ਕਿ ਕਿੰਨੀ ਕੁ ਤੁਸੀਂ ਦੱਸੀ ਕਿੰਨੀ। ਬਾਈ ਹਜੇ ਤਾਂ ਮੈਂ ਮਤਲਬ ਖੋਲ੍ਹਿਆ ਹੀ ਨਹੀਂ ਕੰਮ, ਹਜੇ ਤਾਂ ਤੁਹਾਨੂੰ ਇੱਕ ਮਤਲਬ ਐਗਜ਼ਾਮਪਲ ਹੀ ਦਿੱਤੀ ਵੀ ਐਦਾਂ ਐਦਾਂ ਆਪਾਂ ਕਰਨਾ ਆ। ਗੇਮ ਤਾਂ ਮੈਂ ਦੱਸੀ ਨਹੀਂ ਬਾਈ ਉਹ ਹਜੇ, ਠੀਕ ਆ। ਉਹ ਦੱਸਾਂਗੇ, ਹੌਲੀ ਹੌਲੀ ਦੱਸਾਂਗੇ, ਟਾਈਮ ਆਉਣ ਦਿਓ, ਕਿਉਂਕਿ ਹਜੇ ਬਾਜ਼ੀਆਂ ਦਾ ਬਈ ਟਾਈਮ ਨਹੀਂ ਹੈਗਾ, ਠੀਕ ਆ। ਜਾਂ ਤਾਂ ਘਰ ਦੀਆਂ ਬਾਜ਼ੀਆਂ ਹੁਣ ਲੱਗਣੀਆਂ ਹੁਣ ਫਿਰ ਤਾਂ ਮੈਂ ਦੱਸ ਵੀ ਦੇਵਾਂ ਸਾਰੀ, ਪਰ ਤੁਹਾਡੇ ਪੱਲੇ ਨਹੀਂ ਪੈਣੀ। ਜਿਹੜੀ ਰੋਜ਼ ਥੋੜ੍ਹੀ ਥੋੜ੍ਹੀ ਸਮਝਾਵਾਂਗੇ ਉਹ ਤੁਹਾਡੇ ਵੀਰੇ ਵੱਧ ਕੰਮ ਆਉਣੀ ਆ, ਠੀਕ ਆ। ਹੌਲੀ ਹੌਲੀ ਬੰਦੇ ਨੂੰ ਪ੍ਰੈਕਟੀਕਲ ਕਰਦਾ ਰਹਿੰਦਾ ਉੱਦਾਂ ਹੀ ਉੱਦਾਂ ਹੀ ਉੱਦਾਂ ਹੀ ਹਨਾ। ਜਿੱਦਾਂ ਮੈਂ ਤੁਹਾਨੂੰ ਪਹਿਲੇ ਦਿਨ ਦੱਸਿਆ ਸੀ ਬਾਈ, ਘਰੇ ਖੜ੍ਹੀ ਛਤਰੀ ਤੇ ਉਡਾਓ, ਜਿਹੜੇ ਘਰ ਤੇ Kabootar ਉਡਾਉਣੇ ਆ ਉਹ ਛਤਰੀ ਲਾਹ ਕੇ ਨਾ ਉਡਾਓ, ਠੀਕ ਆ, ਉਹ ਬੈਸਟ ਆ ਕੰਮ। ਤੇ ਜੇ ਤੁਹਾਨੂੰ ਲੱਗਦਾ ਵੀ ਹਾਂ ਵੀ ਮੈਂ ਬਾਹਰ ਵੀ ਛੱਡਣਾ ਤੇ ਘਰੇ ਵੀ ਉਡਾਉਣਾ, ਪਹਿਲੀ ਗੱਲ ਤਾਂ ਬਾਈ ਜਿਹੜੇ ਘਰੇ ਉਡਾਉਣੇ ਆ ਉਹ ਬਾਹਰ ਨਾ ਛੱਡੋ, ਕਿਉਂਕਿ ਘਰੇ ਬਾਹਲੇ ਉੱਡ ਜਾਂਦੇ Kabootar ਬਾਹਰ, ਫਿਰ ਚੀੜੇ ਹੋ ਕੇ ਕਿਸੇ ਵੇਲੇ ਢਾਂਗੀ ਵੀ ਨਹੀਂ ਚੜ੍ਹਦੇ Kabootar. ਸ਼ਾਮ ਨੂੰ ਵੇਲੇ ਦੂਸਰ ਦਾਸਰ ਪੈ ਜਾਂਦੀ ਜਾਂ ਜਿੱਤ ਵੀ ਜਾਂਦਾ ਹਨਾ, ਲਾਹੁਣਾ ਹੁੰਦਾ ਤੇ ਹੱਥ ਨਹੀਂ ਹੁੰਦੇ, ਫਿਰ Kabootar ਗਵਾਚ ਜਾਂਦੇ ਆ। ਤੇ ਬਾਕੀ ਬਾਈ ਕਹਿੰਦੇ ਜੀ ਸੋਇਆਬੀਨ ਦੀ ਦਾਲ ਵੀ ਭੇ ਕੇ ਪਾਈਏ ਵੀ ਉਹ ਵੀ ਇੱਦਾਂ ਹੀ ਪਾਈਏ? ਬਾਈ ਆਹ ਦਿਨਾਂ 'ਚ ਇੱਦਾਂ ਹੀ ਪਾ ਲਓ, ਕੋਈ ਚੱਕਰ ਨਹੀਂ। ਥੋੜ੍ਹੀ ਪਾਉਣੀ ਆ ਬਾਈ, 5-5 6-6 ਦਾਣੇ, 10-10 ਦਾਣੇ ਬਸ, ਜ਼ਿਆਦਾ ਨਹੀਂ ਪਾਉਣੀ, ਠੀਕ ਆ। ਜਿੰਨਾ ਆਵਾਗੁਣ ਧੱਕਾ ਕਰੋਗੇ ਓਨਾ ਇਹਨਾਂ ਦਾ ਨੁਕਸਾਨ ਹੀ ਆ, ਅੰਦਰ ਗਰਮੀ ਪੈ ਜਾਣੀ। ਥੋੜ੍ਹੀ ਥੋੜ੍ਹੀ ਪਾਓ ਤੇ ਜਿਹੜੀ ਮਤਲਬ ਪਚਦੀ ਪਚਦੀ ਖੁਰਾਕ ਪਾਓ, ਜ਼ਿਆਦਾ ਨਾ ਖੁਰਾਕ ਪਾਓ ਇਹਨਾਂ ਨੂੰ, ਉਹਦਾ ਫਾਇਦਾ ਨਹੀਂ ਕੋਈ ਵੀ। ਤੇ ਬਾਅਦ ਬਾਕੀ ਚੱਲੀਏ ਫਿਰ ਖੁੱਡਿਆਂ ਦੇ ਵਿੱਚ, ਠੀਕ ਆ। ਜਿਹੜੇ ਜਿਹੜੇ ਕਬੂਤਰਾਂ ਨੂੰ ਦਾਣਾ ਪਾਉਣ ਵਾਲਾ ਦਾਣਾ ਪਾਈਏ ਤੇ ਤੁਹਾਨੂੰ ਵੀ ਸ਼ੌਂਕ ਕਰਾ ਦਈਏ ਮਾੜਾ ਮੋਟਾ ਜਾਨਵਰਾਂ ਦਾ ਹਨਾ, ਨਹੀਂ ਤਾਂ ਆਪਾਂ ਸਵੇਰ ਦੇ ਬੋਲੀ ਜਾਂਦੇ ਆ। ਤੇ ਵੀਡੀਓ ਦੇ ਵਿੱਚ ਮਾੜਾ ਮੋਟਾ ਤੁਹਾਨੂੰ ਸ਼ੌਂਕ ਕਰਾਇਆ। ਤੇ ਜਿਹੜੀਆਂ ਗੋਲੀਆਂ ਬਣਾਈਆਂ ਸੀ ਉਹ ਵੀ ਚੱਕ ਕੇ ਰੱਖਣੀਆਂ ਆਪਾਂ, ਠੀਕ ਆ। ਉਹ ਇੱਕ ਹਿਸਾਬ ਦੀਆਂ ਟੋਲਟਾਂ ਤੇ ਹੁੰਦੀਆਂ ਨਾ ਡਾਇਰੀਆ ਤੋਂ ਵੀ, ਜਿਹੜੀ ਜੇ ਪੇਟ ਖਰਾਬ ਹੀ ਰਹਿੰਦਾ ਵੀ ਪਾਣੀ ਵਾਲੀਆਂ ਬਿੱਠਾਂ ਮਾਰੀ ਜਾਂਦੇ ਪਾਣੀ ਵਾਲੀਆਂ, ਤੇ ਉਹ ਤਾਂ ਕਰਕੇ ਫਿਰ ਬਾਈ ਉਹ ਦਵਾਈ ਆਪਾਂ ਨੂੰ ਬਣਾ ਕੇ ਆਟੇ 'ਚ ਦੇਣੀ ਪੈਂਦੀ ਆ ਤੇ ਉਹਦੇ ਨਾਲ ਸੈੱਟ ਹੋ ਜਾਂਦਾ। ਜਿਹੜੀਆਂ ਮੈਂ ਤੁਹਾਨੂੰ ਦਵਾਈਆਂ ਪਹਿਲਾਂ ਦੋ ਦਿਖਾਈਆਂ, ਠੀਕ ਆ, ਤੇ ਇੱਕ ਇਨਫੈਕਸ਼ਨ ਦੀ ਆ, ਇੱਕ ਪੇਟ ਦੀ ਆ, ਠੀਕ ਆ। ਤੇ ਲਓ ਬਾਬਿਓ, ਆਹ ਜਿਹੜੀਆਂ ਕਬੂਤਰੀਆਂ ਆਪਣੀਆਂ, ਇਹਨਾਂ ਦੇ ਵਿੱਚੋਂ ਵੀ ਦੋ ਵਿੰਗੀਆਂ ਹੋਈਆਂ ਸੀ, ਇੱਕ ਉਹ ਰੱਤੀ, ਠੀਕ ਆ, ਉਹ ਜਿਹੜੀ, ਤੇ ਇੱਕ ਆਹ ਕਬੂਤਰੀ ਲਾਲ ਚੀਨੀ, ਠੀਕ ਆ। ਵੈਰੀ ਵਨ ਦੇ ਟੀਕੇ ਨੇ ਬਾਈ ਐਨ ਸਿਰਾ ਲਾਤਾ, ਠੀਕ ਆ। ਹੋਰ 2-3 ਦਿਨ ਟੀਕਾ ਲਾਵਾਂਗੇ, ਉਹਨਾਂ ਸੈੱਟ ਹੋ ਜਾਣੇ ਆ। ਵੈਰੀ ਵਨ ਦਾ ਟੀਕਾ ਜਿਹੜਾ ਇਹਨਾਂ ਨੂੰ ਲਾਇਆ ਆਪਾਂ, ਉਹ ਵਿਟਾਮਿਨ ਬੀ ਦਾ ਹੁੰਦਾ ਆ, ਠੀਕ ਆ। ਉਹ ਮੈਨੂੰ ਪਹਿਲਾਂ ਵੀ ਕਈ ਬਾਈਆਂ ਨੇ ਕਹਿ ਦਿੱਤਾ ਸੀ ਵੀ ਲਿਆ ਬਾਈ, ਮੈਨੂੰ ਮਿਲਦਾ ਹੀ ਨਹੀਂ ਸੀ ਹਨਾ। ਬਾਕੀ ਇੱਕ ਆਪਣੇ ਇੱਥੇ ਹੀ ਆ ਮਤਲਬ ਮੁੰਡਾ, ਯਾਰ ਦੋਸਤ ਹੀ ਆ, ਤੇ ਉਹਨੇ ਹੁਣ ਮੈਨੂੰ ਦੱਸਿਆ, ਕਹਿੰਦਾ ਵੈਰੀ ਵਨ ਦਾ ਮੈਨੂੰ ਮਤਲਬ ਉਹਨੇ ਕਹਿੰਦਾ ਯਾਰ ਮੇਰੇ ਕੋਲ ਟੀਕਾ ਲਾ ਕੇ ਗਿਆ ਹਨਾ, ਵੀ ਉਹ ਟੀਕੇ ਨਾਲ ਸੈੱਟ ਹੋ ਗਏ। ਤੇ ਮੈਂ ਉਹਨੂੰ ਕਿਹਾ ਮੈਨੂੰ ਇੱਕ ਵਾਰੀ ਫੋਟੋ ਪਾ ਵੀ ਪਤਾ ਤਾਂ ਲੱਗੇ ਹਨਾ ਕਿਹੜਾ। ਜਦੋਂ ਉਹਨੇ ਫੋਟੋ ਪਾਈ ਬਾਈ, ਮੈਨੂੰ ਫੇਰ ਪਤਾ ਲੱਗਾ ਵੀ ਵੈਰੀ ਵਨ ਦਾ ਟੀਕਾ ਉਹ ਜਿਹੜਾ ਆਪਾਂ ਤੁਸੀਂ ਮੈਨੂੰ ਕਈਆਂ ਨੇ ਕਿਹਾ ਵੀ ਸੀ, ਮੈਨੂੰ ਵੀ ਪਹਿਲਾਂ ਪਤਾ ਸੀ ਵੈਰੀ ਵਨ ਦਾ ਹਨਾ, ਪਰ ਉਹ ਮੈਨੂੰ ਜਿੱਦਾਂ ਮਿਲਿਆ ਨਹੀਂ ਸੀ ਤੇ ਮੈਂ ਸੋਚਣਾ ਛੱਡ ਦਿੱਤਾ ਸੀ ਵੀ ਚੱਲ ਛੱਡੋ ਯਾਰ ਹਨਾ, ਵੀ ਨਹੀਂ ਮਿਲਦਾ ਤਾਂ ਉਹ। ਪਰ ਜਦੋਂ ਉਹ ਫੋਟੋ ਆਈ ਸਾਹਮਣੇ, ਫਿਰ ਮੈਨੂੰ ਪਤਾ ਲੱਗਾ ਵੀ ਯਾਰ ਆਹ ਹੀ ਟੀਕਾ ਜਿਹੜਾ ਆਪਾਂ ਇੱਕ ਵਾਰੀ ਪਹਿਲਾਂ ਵੀ ਬਾਈ ਇਹ ਮੈਂ ਲਿਆਂਦਾ ਸੀ ਹਨਾ, ਤੇ ਟੀਕਾ ਪਹਿਲਾਂ ਵੀ ਵਰਤਿਆ ਹੋਇਆ, ਪਰ ਇਹ ਭੁੱਲ ਗਿਆ ਸੀ ਮੈਨੂੰ ਹਨਾ, ਵੀ ਨਾਂ ਨੂੰ ਵੀ ਹੈ ਨਹੀਂ ਸੀ ਕੋਈ ਵੀ ਨਹੀਂ। ਉਹ ਜਦੋਂ ਮੈਨੂੰ ਫੋਟੋ ਪਾਈ, ਉੱਥੋਂ ਮੈਨੂੰ ਪਤਾ ਲੱਗਾ ਯਾਰ ਵੈਰੀ ਵਨ ਇਹ ਉਹੀ ਟੀਕਾ ਵੀ ਜਿਹੜਾ ਆਪਾਂ ਉਦੋਂ ਲਿਆਂਦਾ ਸੀ, ਵੀ ਤਾਕਤ ਹੁੰਦਾ ਵਿਟਾਮਿਨ ਬੀ ਤੋਂ। ਤੇ ਉਹ ਤਾਂ ਫਿਰ ਲਿਆਂਦਾ ਤੇ ਉਹ ਲਾਇਆ ਤੇ ਬਾਈ ਉਹਨਾਂ ਕਬੂਤਰੀਆਂ ਸੈੱਟ ਹੋ ਗਈਆਂ। ਤੇ ਰਾਣੀ ਖੇਤ ਦੀ ਬਿਮਾਰੀ ਵਾਲੀ ਜਿਹੜੀ ਆਪਾਂ ਉਹ ਵੀ ਲਾਈ ਹੈ ਨਾ। ਤੇ ਬਾਈ ਨੇ ਕਿਹਾ ਸੀ, ਬਾਈ ਦਾ ਹੋਰ ਕਮੈਂਟ ਆਇਆ ਵੀ ਰਾਣੀ ਖੇਤ ਦੀ ਜਿਹੜੀ ਦਵਾਈ ਆ ਲਾਉਣੀ ਕਿੱਦਾਂ? ਬਾਈ ਉਹ ਟੀਕਾ ਲਿਆਓ, ਠੀਕ ਆ, ਇੱਕ ਛੋਟਾ ਜਿਹਾ ਟੀਕਾ ਹੁੰਦਾ, ਉਹਦੇ ਵਿੱਚ ਮਿਕਸ ਕਰ ਲਓ, ਜਿਹੜਾ ਉਹਨਾਂ ਪਾਣੀ ਦੀ ਬੋਤਲ ਵੱਡੀ ਦਿੱਤੀ ਹੁੰਦੀ ਹੈ ਨਾ, ਛੋਟੀ ਪੈਕਿੰਗ ਮਿਲ ਜੇ ਛੋਟੀ ਲਿਆਇਓ। ਉਹ 'ਚ ਮਿਕਸ ਕਰਕੇ ਇੱਕ ਬੂੰਦ ਬਾਈ ਇੱਧਰਲੀ ਅੱਖ 'ਚ ਪਾ ਲਓ, ਇੱਕ ਇੱਧਰ ਪਾ ਲਓ, ਇੱਕ ਇੱਕ ਭਾਵੇਂ ਨੱਕ 'ਚ ਪਾ ਦਿਓ, ਭਾਵੇਂ ਕੰਨਾਂ 'ਚ ਪਾ ਦਿਓ, ਠੀਕ ਆ। ਬਸ ਇੱਦਾਂ ਹੀ ਵੈਕਸੀਨ ਹੋਣੀ ਆ, ਹੋਰ ਕੁਝ ਨਹੀਂ ਕਰਨਾ। ਲਾ ਕੇ ਤੇ ਛੱਡੀ ਚਲੋ, ਛਾਵੇਂ ਛੱਡਣਾ, ਧੁੱਪੇ ਨਹੀਂ ਪਾਉਣਾ। ਵੈਕਸੀਨ ਕਰਕੇ ਧੁੱਪੇ ਨਹੀਂ ਪਾਉਣੇ Kabootar, ਛਾਵੇਂ ਛੱਡਣੇ ਆ, ਠੀਕ ਆ। ਉਸ ਤੋਂ ਬਾਅਦ ਡੇਲੀ ਬਾਈ ਉਹਨਾਂ ਕਬੂਤਰਾਂ ਦੇ ਉੱਤੇ ਜਿਹੜੇ ਵਿੰਗੇ ਟੇਢੇ ਹੋਏ ਆ ਜਾਂ ਕੁਝ ਵੀ ਆ, ਵੀਰਕੋਨ ਦੀ ਤੁਸੀਂ ਸਪਰੇਅ ਕਰਕੇ ਧੁੱਪੇ ਪਾਓ। ਸਪਰੇਅ ਕਰਕੇ ਨਾ ਚੰਗੀ ਤਰ੍ਹਾਂ ਨਵਾ ਦਿਓ ਤੇ ਉਹਨੂੰ ਧੁੱਪੇ ਰੱਖੋ। ਵੀਰਕੋਨ ਤੇ ਪੋਟਾਸੀਅਮ ਮਿਕਸ ਕਰਕੇ ਉਹਨਾਂ ਨੂੰ ਧੁੱਪੇ ਰੱਖੋ ਤੇ ਜਦੋਂ ਸੁੱਕ ਜਾਣ ਤੇ ਫਿਰ ਛਾਵੇਂ ਕਰ ਲਓ Kabootar.
ਤੇ ਠੀਕ ਆ ਬਾਬਿਓ, ਤੇ ਅੱਜ ਲਈ ਇਹੀ ਵੀਡੀਓ ਸੀ। ਤੇ ਇੱਕ, ਸੌਰੀ, ਇੱਕ ਕਮੈਂਟ ਹੋਰ ਆਇਆ ਸੀਗਾ ਕਿ ਬਾਈ ਕੈਲਸ਼ੀਅਮ ਤੇ ਮਲਟੀਵਿਟਾਮਿਨ ਕਿਹੜਾ ਸ਼ੁਰੂ ਕਰੀਏ। ਬਾਈ ਮੈਂ ਪਹਿਲਾਂ ਵੀ ਦੱਸਿਆ ਹੋਇਆ ਹਨਾ, ਓਸਟੋਵਿਟ ਮਲਟੀਵਿਟਾਮਿਨ, ਸੌਰੀ ਕੈਲਸ਼ੀਅਮ, ਓਸਟੋਵਿਟ ਜਿਹੜਾ ਆ ਉਹ ਕੈਲਸ਼ੀਅਮ ਆ, ਮਲਟੀਵਿਟਾਮਿਨ ਆ ਜਿਹੜੀ ਉਹ ਵਿਮਰਲ ਪਾਈ ਚਲੋ। ਇਹ ਦੋ ਚੀਜ਼ਾਂ ਹੀ ਪਾਈ ਚਲੋ। ਇੱਕ ਜਿਹੜਾ ਕੈਲਸ਼ੀਅਮ ਆਉਂਦਾ ਆ ਤੇ ਉਹ ਬਾਈ ਇੱਕ ਹੋਰ ਹੁੰਦਾ, ਉਹ ਜਿਹੜਾ ਆਹ ਓਸਟੋਵਿਟ ਪਿੰਕ ਕਲਰ ਦਾ ਨਾ, ਉਹ ਬਲੈਕ ਕਲਰ 'ਚ ਹੁੰਦਾ, ਵਾਈਟ ਕਲਰ 'ਚ ਬਲੈਕ ਜੇ 'ਚ ਹੁੰਦਾ ਉਹਦਾ ਰੈਪਰ। ਉਹਦੇ ਵਿੱਚ ਬਾਈ ਜਿਹੜੀ ਬਿਮਰਲ ਆ ਉਹ ਪਹਿਲਾਂ ਹੀ ਮਿਕਸ ਹੁੰਦੀ ਆ ਪਿੱਛੇੋਂ ਹੀ, ਤੇ ਤੁਸੀਂ ਆਪ ਵੀ ਲਿਆ ਕੇ ਚ ਪਿੰਕ ਵਾਲੇ 'ਚ ਮਿਕਸ ਕਰ ਸਕਦੇ ਆ। ਤੇ ਜਦੋਂ ਮੀਂਹ ਮੂੰਹ ਬਾਹਲਾ ਪੈਂਦਾ ਹੁੰਦਾ ਉਦੋਂ ਨਾ ਪਾਇਓ, ਉਦੋਂ ਘੱਟ ਪਾਇਓ, ਨਹੀਂ ਤਾਂ ਪਾਣੀ ਵਾਲੀਆਂ ਬਿੱਠਾਂ ਮਾਰਨ ਲੱਗ ਪੈਣਗੇ। ਤੇ ਬਾਕੀ ਦਾ ਨੁਕਸਾਨ ਕੋਈ ਨਹੀਂ ਹੁੰਦਾ, ਇਹ ਵਰਤੀ ਜਾਓ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਣ।